ਵਰਕ ਦਿਖਾਉਣਾ ਆਪਣਾ ਜ਼ਿਆਦਾਤਰ ਜਿਹੜਾ ਕੰਮ ਆ ਵਰਕ ਦਾ ਆ, ਤੇ ਇਹ ਵਰਕ ਆ ਜਿਹੜਾ ਕੰਪਿਊਟਰ ਵਰਕ ਹੋਊਗਾ, ਘੇਰੇ ਦਾ ਵਰਕ ਆ।
ਓਕੇ। ਓਕੇ।
ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਲਓ, ਇਹਦੀ ਸਲੀਵਸ ਤੇ ਵੀ ਵਰਕ ਆ।
ਠੀਕ ਆ ਜੀ।
ਆ ਚੈੱਕ ਕਰੋ, ਜੇ ਕਿਸੇ ਮੇਰੀ ਭੈਣ ਨੇ ਬਾਟਮ ਤੇ ਵੀ ਵਰਕ ਕਰਾਉਣਾ, ਬਾਟਮ ਤੇ ਵੀ ਤੁਸੀਂ ਕਰਵਾ ਸਕਦੇ ਹੋ।
ਹਾਂਜੀ। ਓਕੇ।
ਸਿਰਫ ਇਹ ਵਰਕ ਦਾ ਰੇਟ ਹੈਗਾ ਡੇਢ ਸੌ ਰੁਪਏ,
ਲਓ ਜੀ, ਇਹ ਵਾਲਾ ਵਰਕ ਜੇ ਕਰਾਉਣਾ
ਤੁਸੀਂ ਇਹ ਡੇਢ ਸੌ ਰੁਪਏ ਦੇ ਵਿੱਚ ਕਰਵਾ ਸਕਦੇ।
ਜੀ।
ਸੋ ਇੱਕ ਆਪਾਂ ਨਵੀਂ ਚੀਜ਼ ਲੈ ਕੇ ਆਏ ਹਾਂ, ਪਿਓਰ ਕੈਮਰਿਕ ਕਾਟਨ ਦਾ ਸਟੱਫ ਹੈ ਇਹਦਾ।
ਓਕੇ।
ਇਹ ਪ੍ਰਿੰਟਡ ਸ਼ਰਟ ਆ, ਬਾਟਮ ਦੇ ਆਪਾਂ ਨੇ ਵਰਕ ਕਰਤਾ ਤੇ ਨਾਲ ਲਾਤਾ ਕੋਟੇ ਦਾ ਦੁਪੱਟਾ ਵਰਕ ਕਰਕੇ, ਟੂ ਸਾਈਡ ਵਰਕ ਆ, ਟੂ ਸਾਈਡ ਆਪਾਂ ਨੇ ਕਟਾਮ ਕਰਤੇ ਇਹਦੇ, ਤੇ ਡਿਜ਼ਾਈਨਰ ਜਿਹਾ ਪੀਸ ਬਣ ਗਿਆ।
ਓਕੇ। ਠੀਕ ਆ।
ਹਲੋ ਜੀ, ਘੇਰਾ ਕਸਟਮਰ ਨੇ ਵਰਕ ਕਰਿਆ ਸੀ, ਕਸਟਮਰ ਨੇ ਵੀਡੀਓ ਭੇਜੀ ਸੀ ਆਪਾਂ ਨੂੰ, ਸੇਮ ਬਣਾ ਕੇ ਦਿੱਤਾ ਆਪਾਂ ਨੇ।
ਹੂੰ। ਓਕੇ। ਓਕੇ ਜੀ।
ਤੇ ਸਿਰਫ ਇਹਦਾ ਤੇਰਾਂ ਸੌ ਰੁਪਇਆ ਵਰਕ ਦਾ ਲਿਆ ਆ, ਹੈਂਡ ਵਰਕ ਦਾ ਪੀਸ ਆ।
ਹਾਂਜੀ।
ਵੀ ਇਹ ਵਾਲਾ ਜਿਹੜਾ ਡਿਜ਼ਾਈਨ ਆਪਾਂ ਨੇ ਖੀਨ ਖਾਬ ਨਾਲ ਤਿਆਰ ਕਰਿਆ।
ਓਕੇ।
ਹਲੋ, ਇਹਦੀ ਜਿਹੜੀ ਬਾਟਮ ਆ ਖੀਨ ਖਾਬ ਦੀ ਆਊਗੀ, ਚੈੱਕ ਕਰੋ ਕਿੰਨਾ ਪਿਆਰਾ ਕਨਸੈਪਟ ਹੈ ਇਹ ਵਾਲਾ।
ਲਓ ਜੀ। ਠੀਕ ਆ ਜੀ। ਹਾਂਜੀ।
ਤੇ ਇਹ ਬਾਜ਼ੂ ਨੇ, ਗਲਾ, ਇਹ ਆਪਣੇ ਬਾਟਮ ਤੇ ਵਰਕ ਕਰਿਆ। ਦੁਪੱਟੇ ਦੀ ਗੱਲ ਕਰੀਏ, ਔਰਗੰਜ਼ਾ ਦਾ ਆਫ ਵਾਈਟ ਦੁਪੱਟਾ, ਵਿੱਚ ਇਹਦੇ ਸ਼ੇਡ ਪਵਾਤੇ ਆਪਾਂ ਨੇ।
ਠੀਕ ਆ ਜੀ।
ਲਓ ਜੀ, ਦੀ ਖੀਨ ਖਾਬ ਓਰੀਜਨਲ ਹੈ, ਕੋਈ ਇਹ ਨਹੀਂ ਹੈਗਾ ਕੋਈ ਡੁਪਲੀਕੇਟ ਆ।
ਲਓ ਜੀ। ਹੂੰ। ਠੀਕ ਆ ਜੀ।
ਆ ਲਓ ਮੈਂ ਚੈੱਕ ਕਰਵਾ ਸਕਦਾ, ਲਓ ਸਾਰੀ ਖੀਨ ਖਾਬ ਸਾਰੀ ਓਰੀਜਨਲ ਹੈ।
ਓਕੇ। ਲਓ ਜੀ। ਠੀਕ ਆ।
ਇਹ ਫੁੱਲੀ ਹੈਂਡ ਵਰਕ ਹੈ ਜੀ, ਤੇ ਪੂਰਾ ਹੱਥ ਨਾਲ ਵਰਕ ਹੋਇਆ ਸਾਰੇ 'ਚ।
ਠੀਕ ਆ ਜੀ। ਓਕੇ।
ਇਹ ਵਾਲਾ ਜਿਹੜਾ ਵਰਕ ਆ ਮਾਰਕੀਟ ਦੇ ਵਿੱਚ ਪੰਤਾਲੀ ਸੌ ਰੁਪਏ, ਚਾਰ ਹਜ਼ਾਰ ਰੁਪਏ ਲੈ ਰਹੇ ਨੇ,
ਹਾਂਜੀ। ਓਕੇ।
ਤੇ ਕੋਈ ਮਾਰਕੀਟ 'ਚ ਹੈਗਾ ਜੋ ਲੈਸ ਕਰਕੇ ਤੁਹਾਨੂੰ ਪੈਂਤੀ ਸੌ, ਤਿੰਨ ਹਜ਼ਾਰ 'ਚ ਕਰ ਦੇਣਗੇ।
ਹਾਂਜੀ।
ਆਪਣੇ ਕੋਲ ਸਿਰਫ ਇਹ ਚੌਦਾਂ ਸੌ ਰੁਪਏ ਦਾ ਹੈ ਵਰਕ।
ਲਓ ਜੀ, ਚੌਦਾਂ ਸੌ।
ਇਹਦਾ ਸਲੀਵ ਤੇ ਵਰਕ ਆ, ਗਲਾ ਵੀ ਵਰਕ ਆ ਪ੍ਰੋਪਰ।
ਓਕੇ।
ਦੇਖੋ ਕਿੰਨਾ ਪਿਆਰਾ ਵਰਕ ਆ।
ਹਾਂਜੀ।
ਜਿਹੜਾ ਕਸਟਮਰ ਇਹ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਊਗਾ, ਤੁਸੀਂ ਇਹ ਵਾਲਾ ਵਰਕ ਦਸ ਹਜ਼ਾਰ ਰੁਪਏ 'ਚ ਕਰਵਾ ਸਕਦੇ ਹੋ।
ਹਾਂਜੀ। ਠੀਕ ਆ ਜੀ।
ਮਾਰਕੀਟ ਦੇ ਵਿੱਚ ਜਿਹੜਾ ਇਹਦਾ ਪ੍ਰਾਈਸ ਆ ਸਤਾਰਾਂ ਤੋਂ ਵੀਹ ਹਜ਼ਾਰ ਰੁਪਏ ਪ੍ਰਾਈਸ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਇਦਾਂ ਦੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਵਾਂਗੇ, ਜਿੱਥੋਂ ਤੁਸੀਂ ਸੂਟ ਬਹੁਤ ਹੀ ਘੱਟ ਰੇਟਾਂ ਤੇ ਤਿਆਰ ਕਰਵਾ ਸਕਦੇ ਹੋ। ਮਤਲਬ ਕਿ ਸੂਟਾਂ ਦੇ ਉੱਤੇ ਕੋਈ ਵੀ ਤੁਸੀਂ ਵਰਕ ਕਰਾਉਣਾ, ਹੈਂਡ ਵਰਕ ਹੋ ਗਿਆ, ਮਸ਼ੀਨੀ ਵਰਕ ਹੋ ਗਿਆ, ਪਫ ਵਰਕ ਹੋ ਗਿਆ, ਸੂਟ ਦੇ ਉੱਪਰ ਕੋਈ ਵੀ ਵਰਕ ਹੁੰਦਾ, ਤੁਹਾਨੂੰ ਬਹੁਤ ਹੀ ਜੈਨੂਅਨ ਰੇਟ ਤੇ ਤਿਆਰ ਕਰਕੇ ਦੇਣਗੇ। ਤੁਸੀਂ ਕੋਈ ਵੀ ਇਹਨਾਂ ਤੋਂ ਸੂਟ ਤਿਆਰ ਕਰਾਉਣਾ, ਉਹ ਵੀ ਤੁਸੀਂ ਆਪਣੇ ਅਕੋਰਡਿੰਗ ਕਰਾ ਸਕਦੇ ਹੋ। ਬਾਕੀ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ ਤੇ ਇਹ ਜਿਹੜੇ ਸੂਟ ਤਿਆਰ ਕਰਦੇ ਤੁਹਾਨੂੰ ਸਾਰੇ ਆਪਾਂ ਪ੍ਰੋਪਰ ਉਹਨਾਂ ਰੇਟ ਦੱਸਾਂਗੇ। ਤੁਸੀਂ ਕੋਈ ਵੀ ਵਰਕ ਕਰਾਉਣਾ, ਸਾਰੇ ਵਰਕ ਦਾ ਵੀ ਤੁਹਾਨੂੰ ਆਪਾਂ ਪ੍ਰਾਈਜ਼ ਅੱਜ ਮੈਂਸ਼ਨ ਕਰਾਂਗੇ ਵੀਡੀਓ ਦੇ ਵਿੱਚ। ਤੁਸੀਂ ਕਿਵੇਂ ਇਹ ਸ਼ੌਪ ਤੇ ਪਹੁੰਚਣਾ, ਤੁਹਾਨੂੰ ਪ੍ਰੋਪਰ ਐਡਰੈਸ ਦੱਸਾਂਗੇ, ਨੰਬਰ ਦਵਾਂਗੇ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ, ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਚੱਲਦੇ ਹਾਂ ਆਪਾਂ ਸ਼ੌਪ ਤੇ। ਸਭ ਤੋਂ ਪਹਿਲਾਂ ਤੁਸੀਂ ਸਰਹੰਦੀ ਗੇਟ ਐਂਟਰ ਹੋਣਾ। ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲਾ ਬਾਜ਼ਾਰ, ਤੇ ਇੱਥੋਂ ਤੁਸੀਂ ਇੱਧਰ ਨੂੰ ਮੁੜ ਜਾਣਾ। ਸਾਹਮਣੇ ਮਠਿਆਈ ਦੀ ਦੁਕਾਨ ਦੀ ਨਿਸ਼ਾਨੀ ਮੰਨ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਜਿਹੜਾ ਸ਼ੌਪ ਤੇ ਪਹੁੰਚ ਸਕਦੇ ਹੋ। ਤੇ ਤੇਲੀਆ ਵਾਲਾ ਬਾਜ਼ਾਰ ਆ ਸ਼ਹਿਰ ਮਲੇਰਕੋਟਲਾ। ਬਾਕੀ ਆਪਾਂ ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ। ਬਾਕੀ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ, ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਜੀ, ਪਹੁੰਚ ਗਏ ਆਪਾਂ ਸ਼ੌਪ ਤੇ। Cap cloth house wholesale and retail ਸਾਹਮਣੇ ਬੋਰਡ ਲੱਗਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਅੱਜ ਆਪਾਂ ਇਹਨਾਂ ਦਾ ਵਰਕ, ਬਾਕੀ ਨਾਲ ਪ੍ਰਾਈਜ਼ ਮੈਂਸ਼ਨ ਕਰਾਂਗੇ। ਤੇ ਇਹ ਆ ਸ਼ਹਿਰ ਮਲੇਰਕੋਟਲੇ ਦਾ ਤੇਲੀਆ ਵਾਲਾ ਬਾਜ਼ਾਰ, ਇੱਧਰੋਂ ਆਪਾਂ ਆਏ ਹਾਂ ਤੇ ਸਾਹਮਣੇ ਆਪਣੇ ਬਿਲਕੁਲ ਸ਼ੌਪ ਆ। ਸੋ ਵੀਡੀਓ ਐਂਡ ਤੱਕ ਜ਼ਰੂਰ। ਲਓ ਜੀ, ਅੱਜ ਪਹੁੰਚੇ ਤੇ ਆਪਾਂ ਸ਼ਹਿਰ ਮਲੇਰਕੋਟਲੇ ਕੈਪ ਕਲੌਥ ਹਾਊਸ ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਸੋਹਣੇ ਸੋਹਣੇ ਸੂਟ ਦਿਖਾਵਾਂਗੇ।
ਬਾਕੀ ਇਹਨਾਂ ਦਾ ਜ਼ਿਆਦਾ ਕੰਮ ਵਰਕ ਦਾ, ਤੁਹਾਨੂੰ ਸਾਰਾ ਇਹਨਾਂ ਦਾ ਵਰਕ ਆਪਾਂ ਦੱਸਾਂਗੇ ਕੀ ਕੀ ਪ੍ਰਾਈਸ ਤੇ ਵਰਕ ਕਰਦੇ ਆ, ਕਿੱਦਾਂ ਦਾ ਸਾਰਾ ਵਰਕ ਕਰਦੇ ਆ। ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ ਹਾਲ ਚਾਲ ਹੈ ਜੀ।
ਹਾਂਜੀ।
ਸੋ ਅੱਜ ਜਿਹੜਾ ਆਪਾਂ ਸੂਟ ਲੈ ਕੇ ਆਏ, ਵਰਕ ਦਿਖਾਉਣਾ, ਆਪਣਾ ਜ਼ਿਆਦਾਤਰ ਜਿਹੜਾ ਕੰਮ ਆ ਵਰਕ ਦਾ ਆ।
ਓਕੇ।
ਤੇ ਇਹ ਵਰਕ ਆ ਜਿਹੜਾ ਕੰਪਿਊਟਰ ਵਰਕ ਹੋਊਗਾ, ਘੇਰੇ ਦਾ ਵਰਕ ਆ।
ਓਕੇ।
ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਲਓ, ਇਹਦੀ ਸਲੀਵਸ ਤੇ ਵੀ ਵਰਕ ਆ।
ਠੀਕ ਆ ਜੀ।
ਆ ਚੈੱਕ ਕਰੋ। ਜੇ ਕਿਸੇ ਮੇਰੀ ਭੈਣ ਨੇ ਬਾਟਮ ਤੇ ਵੀ ਵਰਕ ਕਰਾਉਣਾ, ਬਾਟਮ ਤੇ ਵੀ ਤੁਸੀਂ ਕਰਵਾ ਸਕਦੇ ਹੋ।
ਹਾਂਜੀ। ਓਕੇ।
ਸਿਰਫ ਇਹ ਵਰਕ ਦਾ ਰੇਟ ਹੈਗਾ ਡੇਢ ਸੌ ਰੁਪਏ।
ਲਓ ਜੀ, ਇਹ ਵਾਲਾ ਵਰਕ ਜੇ ਕਰਾਉਣਾ।
ਤੁਸੀਂ ਇਹ ਡੇਢ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ।
ਓਕੇ।
ਤੇ ਇਹੀ ਸੇਮ ਪ੍ਰਾਈਸ ਦੇ ਵਿੱਚ ਹੀ ਇਹ ਵਾਲਾ ਵਰਕ ਹੈ ਜੀ।
ਠੀਕ ਆ ਜੀ। ਲਓ ਜੀ, ਇੱਦਾਂ ਦਾ ਤੁਸੀਂ ਵਰਕ ਕਰਾ ਸਕਦੇ ਹੋ ਨਾ।
ਇਹਦਾ ਵਰਕ ਦਾ ਰੇਟ ਵੀ ਡੇਢ ਸੌ ਆ।
ਠੀਕ ਆ ਜੀ।
ਤੇ ਇਹਦੀ ਵੀ ਆ ਬਾਂਹ ਬਣੀ ਹੋਈ ਆ। ਜੇ ਤੁਸੀਂ ਸਲਵਾਰ ਵਰਕ ਕਰਾਉਣੀ ਆ, ਉਹਦੇ ਤੀਹ ਰੁਪਏ ਐਕਸਟਰਾ ਹੋਣਗੇ ਸਿਰਫ, ਬਾਕੀ ਤੁਹਾਨੂੰ ਸਲਵਾਰ ਵੀ ਬਣ ਜਾਊਗੀ।
ਓਕੇ। ਓਕੇ। ਠੀਕ ਆ ਜੀ। ਲਓ ਜੀ।
ਤੇ ਇੱਕ ਇਹ ਵਾਲਾ ਵਰਕ ਆ ਜਾਊਗਾ, ਸਿਰਫ ਦੋ ਸੌ ਰੁਪਏ ਦੇ ਵਿੱਚ ਵਰਕ ਆ ਇਹ।
ਹਾਂਜੀ।
ਡਬਲ ਘੇਰੇ ਦਾ ਸੂਟ ਆ, ਸ਼ਿੰਦੀ ਡਿਜ਼ਾਈਨ ਦਾ ਹੈ, ਉੱਪਰ ਤੱਕ ਬੁੱਟੀਆਂ ਆਉਣਗੀਆਂ।
ਓਕੇ। ਲਓ ਜੀ।
ਇਹਦੇ ਵੀ ਆਪਾਂ ਨੇ ਬਾਜ਼ੂ ਵਰਕ ਕਰਿਆ, ਸਿਰਫ ਦੋ ਸੌ ਰੁਪਏ ਦੇ ਵਿੱਚ।
ਠੀਕ ਆ। ਦੋ ਸੌ, ਠੀਕ ਆ ਜੀ।
ਇਸ ਤੋਂ ਇਲਾਵਾ ਜਿਹੜਾ ਆਪਾਂ ਡਿਜ਼ਾਈਨ ਲੈ ਕੇ ਆਏ ਆ ਇਹ ਵਾਲਾ, ਇਹ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਡਿਜ਼ਾਈਨ ਆ।
ਹਾਂਜੀ। ਓਕੇ।
ਕਰੀਮ ਕਲਰ ਦੇ ਉੱਪਰ ਬਣਦਾ ਇਹ, ਤੁਸੀਂ ਐਨੀ ਕਲਰ ਦੇ ਬਣਵਾ ਸਕਦੇ ਹੋ।
ਠੀਕ ਆ ਜੀ।
ਤੁਸੀਂ ਆਪਣਾ ਕੱਪੜਾ ਦੇ ਕੇ ਵੀ ਬਣਵਾ ਸਕਦੇ ਹੋ।
ਓਕੇ।
ਸੇ ਆਪਣੇ ਕੋਲੋਂ ਤੁਹਾਨੂੰ ਕੰਪਲੀਟ ਸੂਟ ਲੈਣਾ ਆ, ਕੰਪਲੀਟ ਸੂਟ ਵੀ ਮਿਲ ਜੂਗਾ।
ਹਾਂਜੀ। ਠੀਕ ਆ ਜੀ।
ਇਹ ਆਊਗਾ ਜੀ ਇਹਦੇ ਬਾਜ਼ੂ ਤੇ ਵਰਕ, ਤੇ ਹੈਵੀ ਬਾਜ਼ੂ ਬਣੀ ਹੋਈ ਆ, ਬਾਟਮ ਤੇ ਵੀ ਵਰਕ ਕਰਿਆ ਹੋਇਆ ਆਪਣੇ ਤੇ।
ਓਕੇ। ਹਾਂਜੀ ਹਾਂਜੀ। ਠੀਕ ਆ ਜੀ।
ਫਿਨਿਸ਼ਿੰਗ ਚੈੱਕ ਕਰਵਾ ਦਿਓ, ਬਹੁਤ ਸੋਹਣੀ ਫਿਨਿਸ਼ਿੰਗ ਹੈ ਜੀ।
ਓਕੇ।
ਤੇ ਇਹਦਾ ਵਰਕ ਦਾ ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ, ਬਾਜ਼ੂ, ਫਰੰਟ, ਬਾਟਮ।
ਓਕੇ।
ਜੇ ਕੰਪਲੀਟ ਕਿਸੇ ਨੇ ਸੂਟ ਲੈਣਾ ਬਿਨਾਂ ਦੁਪੱਟੇ ਤੋਂ, ਸਿਰਫ ਸਾਢੇ ਸੱਤ ਸੌ ਰੁਪਏ ਦਾ।
ਠੀਕ ਆ ਜੀ। ਓਕੇ।
ਚਾਰ ਸੌ ਦਾ ਫੈਬਰਿਕ ਹੈ ਜਾਮ ਦਾ, ਸਾਢੇ ਤਿੰਨ ਸੌ ਰੁਪਏ ਦਾ ਵਰਕ ਰੇਟ ਇਹਦਾ।
ਓਕੇ। ਠੀਕ ਆ ਜੀ।
ਤੇ ਇੱਕ ਇਹ ਆ ਜਾਊਗਾ ਵਰਕ ਚਾਕਾਂ ਵਾਲਾ ਡਿਜ਼ਾਈਨ।
ਹਾਂਜੀ।
ਤੇ ਅੱਜ ਕੱਲ੍ਹ ਚਾਕਾਂ ਵਾਲਾ ਡਿਜ਼ਾਈਨ ਬਹੁਤ ਚੱਲਦਾ। ਸਿਰਫ ਇਹਦਾ ਤਿੰਨ ਸੌ ਰੁਪਏ ਵਰਕ ਦਾ ਰੇਟ ਆ।
ਠੀਕ ਆ ਜੀ।
ਤੇ ਚਾਕ ਬਣਿਆ ਹੋਊਗਾ ਤੇ ਬਾਜ਼ੂ ਤੇ ਵਰਕ ਆਊਗਾ, ਸਿਰਫ ਤਿੰਨ ਸੌ ਰੁਪਏ ਦੇ ਵਿੱਚ।
ਹਾਂਜੀ।
ਜੇ ਕਿਸੇ ਨੇ ਬਾਟਮ ਵੀ ਕਰਵਾਉਣੀ ਆ, ਸੇਮ ਪ੍ਰਾਈਸ 'ਚ ਹੀ ਕਰ ਦਾਂਗੇ।
ਓਕੇ।
ਤੇ ਚੈੱਕ ਕਰੋ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ ਵਾਲਾ।
ਲਓ ਜੀ।
ਇਹਨਾਂ ਦਾ ਤੁਹਾਨੂੰ ਮੈਂ ਸਾਰਿਆਂ ਦਾ ਵਰਕ ਦਾ ਰੇਟ ਤਾਂ ਦੱਸ ਹੀ ਦਿੱਤਾ ਆ।
ਓਕੇ।
ਤੇ ਜੇ ਕਿਸੇ ਨੇ ਆਪਾਂ ਤੋਂ ਸੂਟ ਬਾਏ ਕਰਨੇ ਆ ਇਹ ਵਾਲੇ ਸਾਰੇ, ਆਪਾਂ ਸੂਟ ਵੀ ਸੇਲ ਕਰਦੇ ਆ।
ਹਾਂਜੀ।
ਜਿਵੇਂ ਕਿ ਵਰਕ ਤੁਹਾਨੂੰ ਦੋ ਸੌ ਵਾਲਾ ਵੀ ਦਿਖਾਇਆ, ਡੇਢ ਸੌ ਵਾਲਾ ਵੀ ਦਿਖਾਇਆ, ਤਿੰਨ ਸੌ ਵਾਲਾ ਵੀ ਦਿਖਾਇਆ।
ਹਾਂਜੀ ਹਾਂਜੀ।
ਇਹ ਤਾਂ ਹੈਗੇ ਵਰਕ ਦੇ ਰੇਟ। ਜੇ ਕਿਸੇ ਨੇ ਸੂਟ ਬਾਏ ਕਰਨੇ ਆ, ਤੁਸੀਂ ਸੂਟ ਵੀ ਬਾਏ ਕਰ ਸਕਦੇ ਹੋ।
ਓਕੇ। ਹਾਂਜੀ।
ਜਿਵੇਂ ਕਿ ਇਹ ਵਾਲਾ ਫੈਬਰਿਕ ਜਾਮ ਕਾਟਨ ਆ, ਸਿਰਫ ਚਾਰ ਸੌ ਰੁਪਏ ਦਾ ਵਿੱਚ ਫੈਬਰਿਕ ਦਾ ਕੱਪੜਾ ਆ ਤੇ ਰੇਟ ਇਹਦਾ ਸਾਢੇ ਤਿੰਨ ਸੌ ਦਾ ਵਰਕ ਆ, ਸਾਢੇ ਸੱਤ ਸੌ ਰੁਪਏ ਦਾ ਸੂਟ ਬਣੂਗਾ ਇਹ ਤੁਹਾਨੂੰ।
ਓਕੇ। ਠੀਕ ਹੈ ਜੀ। ਠੀਕ। ਓਕੇ।
ਜਿਵੇਂ ਜਿਵੇਂ ਫੈਬਰਿਕ ਨੇ, ਤੁਹਾਨੂੰ ਮੈਂ ਇਹ ਵਾਲਾ ਦਿਖਾਇਆ ਸੀ ਕਰੀਮ ਵਾਲਾ, ਇਹਦਾ ਵੀ ਚਾਰ ਸੌ ਦਾ ਫੈਬਰਿਕ ਆ ਤੇ ਸਾਢੇ ਸੱਤ ਸੌ ਰੁਪਏ ਚ ਕੰਪਲੀਟ ਸੂਟ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਲਓ ਜੀ। ਠੀਕ ਹੈ ਜੀ।
ਆਹ ਵਾਲਾ ਦੋ ਸੌ ਦਾ ਵਰਕ ਸੀਗਾ, ਨਾਲ ਚਾਰ ਸੌ ਦਾ ਫੈਬਰਿਕ, ਛੇ ਸੌ ਰੁਪਏ ਦਾ ਸੂਟ ਬਣ ਗਿਆ।
ਓਕੇ। ਠੀਕ ਹੈ ਜੀ।
ਸਾਰਿਆਂ ਦਾ ਇਦਾਂ ਹੀ ਹੋਏਗਾ, ਚਾਰ ਚਾਰ ਸੌ ਰੁਪਏ ਦਾ ਫੈਬਰਿਕ ਹੈ ਇਹ ਵਾਲਾ ਜਾਮ ਦਾ।
ਓਕੇ। ਲਓ ਜੀ।
ਵਰਕ ਰੇਟ ਤੁਹਾਨੂੰ ਦੱਸੀ ਨੇ।
ਠੀਕ ਹੈ ਜੀ।
ਆਹ ਵਾਲਾ ਡੇਢ ਸੌ ਦਾ ਵਰਕ ਸੀਗਾ ਤੇ ਚਾਰ ਸੌ ਦਾ ਫੈਬਰਿਕ ਆ, ਸਿਰਫ ਸਾਢੇ ਪੰਜ ਸੌ ਦਾ ਸੂਟ ਲੈ ਸਕਦੇ ਹੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਜ਼ਿਆਦਾਤਰ ਵਰਕ ਦਾ ਕੰਮ ਆ, ਤੁਸੀਂ ਆਪਣਾ ਕੱਪੜਾ ਦੇ ਕੇ ਵੀ ਵਰਕ ਕਰਵਾ ਸਕਦੇ ਹੋ।
ਓਕੇ। ਓਕੇ।
ਬਹੁਤ ਸਸਤੇ ਰੇਟਾਂ ਤੇ, ਪੰਜਾਹ ਪਰਸੈਂਟ ਵਾਂਗੂ ਆਫ ਦੇ ਦਾਂਗੇ ਵਰਕਾਂ ਤੇ।
ਓਕੇ।
ਤੇ ਬਾਕੀ ਤੁਹਾਨੂੰ ਸਾਰੇ ਦਿਖਾਉਣੇ ਆ, ਵੀਡੀਓ ਨਾਲ ਬਣੇ ਰਹੋ।
ਠੀਕ ਹੈ ਜੀ।
ਜੀ।
ਸੋ ਇੱਕ ਆਪਾਂ ਨਵੀਂ ਚੀਜ਼ ਲੈ ਕੇ ਆਏ ਹਾਂ, ਪਿਓਰ ਕੈਮਰਿਕ ਕਾਟਨ ਦਾ ਸਟੱਫ ਹੈ ਇਹਦਾ।
ਓਕੇ।
ਇਹ ਪ੍ਰਿੰਟਡ ਸ਼ਰਟ ਆ, ਬਾਟਮ ਦੇ ਆਪਾਂ ਨੇ ਵਰਕ ਕਰਤਾ ਤੇ ਨਾਲ ਲਾਤਾ ਕੋਟੇ ਦਾ ਦੁਪੱਟਾ ਵਰਕ ਕਰਕੇ, ਟੂ ਸਾਈਡ ਵਰਕ ਆ, ਟੂ ਸਾਈਡ ਆਪਾਂ ਨੇ ਕਟਾਮ ਕਰਤੇ ਇਹਦੇ ਤੇ ਡਿਜ਼ਾਈਨਰ ਜਿਹਾ ਪੀਸ ਬਣ ਗਿਆ।
ਓਕੇ। ਠੀਕ ਆ।
ਰੇਟ ਇਹਦਾ ਰੱਖਿਆ ਸਿਰਫ ਆਪਾਂ ਨੇ ਸਾਢੇ ਅੱਠ ਸੌ ਰੁਪਏ।
ਓਕੇ।
ਤੇ ਐਵੇਂ ਦੀ ਚੀਜ਼ ਤੁਸੀਂ ਵਰਕ ਕਰਵਾਉਣੀ ਆ, ਸਾਢੇ ਤਿੰਨ ਸੌ 'ਚ ਵਰਕ ਕਰਵਾ ਸਕਦੇ ਹੋ।
ਹਾਂਜੀ। ਠੀਕ ਆ ਜੀ।
ਤੇ ਇਹ 'ਚ ਜਿਹੜੇ ਜਿਹੜੇ ਡਿਜ਼ਾਈਨ ਨੇ, ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਡਿਜ਼ਾਈਨ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ।
ਲਓ ਜੀ, ਆਹ ਡਿਜ਼ਾਈਨ ਨੇ ਇਹ 'ਚ।
ਇਹ ਬਲੈਕ ਕਲਰ ਹੈ ਜੀ, ਪ੍ਰੋਪਰ ਜੈਡ ਬਲੈਕ 'ਚ।
ਹਾਂਜੀ।
ਬਾਟਮ ਨਾਲ ਆਊਗਾ ਜੀ ਦੁਪੱਟਾ ਇਹਦਾ।
ਲਓ ਜੀ।
ਆ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਲਓ ਜੀ ਦੁਪੱਟਾ ਇਹਦਾ, ਇਹ ਆਊਗੀ ਜੀ ਬਾਟਮ।
ਠੀਕ ਆ ਜੀ।
ਇੱਕ ਕਰਿਆ ਆਪਣੇ ਵਾਈਟ ਤੇ ਤਿਆਰ, ਮਤਲਬ ਇਹ 'ਚ ਹੈਗੇ ਤਕਰੀਬਨ ਦਸ ਤੋਂ ਪੰਦਰਾਂ ਡਿਜ਼ਾਈਨ ਹੈਗੇ ਨੇ।
ਹਾਂਜੀ। ਠੀਕ ਆ ਜੀ।
ਤੇ ਆ ਚੈੱਕ ਕਰੋ, ਕੁਝ ਡਿਸਪਲੇ ਤੇ ਨੇ, ਕੁਝ ਵਰਕ ਤੇ ਪਏ ਨੇ। ਤੁਹਾਨੂੰ ਜਿੰਨੇ ਕੁ ਡਿਜ਼ਾਈਨ ਆਪਣੇ ਕੋਲ ਇੱਧਰ ਪਏ ਆ ਦਿਖਾ ਦਿੰਦੇ ਆ। ਬਾਟਮ ਤੇ ਵਰਕ ਆਊਗਾ,
ਓਕੇ।
ਆਊਗਾ ਜੀ ਦੁਪੱਟਾ।
ਲਓ ਜੀ, ਠੀਕ ਆ ਜੀ।
ਲਓ ਜੀ, ਇੱਕ ਡਿਜ਼ਾਈਨ 'ਚ ਇਹ ਵਾਲਾ ਆਊਗਾ, ਬਾਟਮ ਤੇ ਇਹ ਸ਼ਰਟ, ਇਹ ਦੁਪੱਟਾ ਜੀ। ਰੇਟ ਰਹੂਗਾ ਸਿਰਫ ਸਾਢੇ ਅੱਠ ਸੌ ਰੁਪਏ ਜੀ।
ਠੀਕ ਆ ਜੀ।
ਡਿਲੀਵਰੀ ਫ੍ਰੀ ਆ All over India.
ਓਕੇ। ਠੀਕ ਆ ਜੀ। ਲਓ ਜੀ, ਡਿਲੀਵਰੀ ਫ੍ਰੀ ਆ।
ਤੇ ਬਾਕੀ ਤੁਹਾਨੂੰ ਇਹਦੇ 'ਚ ਇਹ ਵਾਲਾ ਵੀ ਡਿਜ਼ਾਈਨ ਮਿਲ ਜੂਗਾ, ਇਹਦਾ ਬਾਟਮ ਔਰ ਦੁਪੱਟਾ ਵਰਕ ਤੇ ਆ।
ਹਾਂਜੀ।
ਇਹ ਵੀ ਜ਼ਿਆਦਾ ਤੱਕ ਆ ਜਾਣਾ ਆਪਣੇ ਕੋਲ।
ਓਕੇ।
ਲਓ ਜੀ, ਬਹੁਤ ਸੋਹਣਾ ਕਲਰ ਇਹਦਾ ਨਾ, ਕੰਬੀਨੇਸ਼ਨ ਬਹੁਤ ਸੋਹਣਾ ਬਣਦਾ ਆ। ਬਾਕੀ ਤੁਹਾਨੂੰ ਇੱਕ ਡਿਜ਼ਾਈਨ ਹੋਰ ਦਿਖਾ ਦਿੰਦੇ ਆ। ਆ ਲਓ ਜੀ, ਇੱਕ ਆਹ ਡਿਜ਼ਾਈਨ ਆ ਵੀ ਮਸਟਰਡ ਕਲਰ ਦੇ ਨਾਲ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਆ ਛੋਟੀ ਬੁੱਟੀ ਦਾ।
ਓਕੇ। ਲਓ ਜੀ।
ਬਾਟਮ, ਲਓ ਜੀ, ਇਹ ਆਊਗਾ ਦੁਪੱਟਾ ਜੀ।
ਠੀਕ ਆ ਜੀ।
ਕੋਟੇ ਦੇ ਦੁਪੱਟੇ ਨੇ, ਡਿਜ਼ਾਈਨਰ ਪੀਸ ਨੇ, ਸਾਢੇ ਅੱਠ ਸੌ free delivery all over India ਜੀ।
ਓਕੇ ਜੀ। ਲਓ ਜੀ। ਹਾਂਜੀ।
ਤੋ ਇੱਕ ਇਹ ਚੀਜ਼ ਚੈੱਕ ਕਰੋ, ਆਪਣੇ ਕੋਲ ਪ੍ਰਿੰਟਡ ਸੂਟ ਮਿਲ ਜੂ, ਪਿਓਰ ਕੈਮਰਿਕ ਕਾਟਨ ਆ ਤੇ ਚਾਰ ਮੀਟਰ ਦਾ ਵੱਡੇ ਪਣ ਦਾ ਸੂਟ ਹੋਊਗਾ।
ਓਕੇ। ਓਕੇ।
ਰੇਟ ਇਹਦਾ ਤਿੰਨ ਸੌ ਪਚਵੰਜਾ ਰੁਪਏ।
ਠੀਕ ਆ ਜੀ।
ਲਓ ਜੀ, ਤੁਸੀਂ ਇਹਨੂੰ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਤੇ ਇਹਦੇ ਡਿਲੀਵਰੀ ਚਾਰਜਸ ਤੁਹਾਨੂੰ ਪੈਣਗੇ ਪੰਜਾਹ ਰੁਪਏ ਪਰ ਸੂਟ।
ਓਕੇ। ਠੀਕ ਆ ਜੀ।
ਤੇ ਤੁਹਾਨੂੰ ਮੈਂ ਡਿਜ਼ਾਈਨ ਚੈੱਕ ਕਰਾ ਦਿੰਦਾ, ਇਹ 'ਚ ਡਿਜ਼ਾਈਨ ਤੀਹ ਤੋਂ ਪੈਂਤੀ ਹੈਗੇ। ਤੁਸੀਂ WhatsApp ਦੇ ਉੱਪਰ ਮੇਰੇ ਤੋਂ ਫੋਟੋਆਂ ਮੰਗਾ ਸਕਦੇ ਹੋ।
ਓਕੇ ਜੀ।
ਹਲੋ ਜੀ, ਜਿੰਨੇ ਕੁ ਡਿਜ਼ਾਈਨ ਆਪਾਂ ਫਿਰ ਜ਼ਿਆਦਾਤਰ ਵੀਡੀਓ ਲੰਬੀ ਹੋ ਜਾਂਦੀ ਹੈ, ਆਪਾਂ ਥੋੜ੍ਹੇ ਜਿਹੇ ਡਿਜ਼ਾਈਨ 'ਚ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ।
ਹਲੋ ਜੀ,
ਲਓ ਜੀ।
ਹਲੋ ਜੀ,
ਲਓ ਜੀ, ਐਵੇਂ ਦੇ ਤੁਹਾਨੂੰ ਸੂਟ ਮਿਲ ਜਾਣਗੇ ਪ੍ਰਿੰਟ ਹੈ ਨਾ।
ਰੇਟ ਆ ਸਿਰਫ ਤਿੰਨ ਸੌ ਪਚਵੰਜਾ ਰੁਪਏ।
ਤਿੰਨ ਸੌ ਪਚਵੰਜਾ।
ਇਹਨਾਂ ਵਿੱਚ ਦਸ ਵੀਹ ਤੀਹ ਰੁਪਏ ਘੱਟ ਘੱਟ ਵੀ ਮਿਲ ਸਕਦੇ ਆ, ਪਰ ਉਹਦਾ ਕੱਪੜਾ ਘੱਟ ਜਾਂਦਾ। ਇਹਦਾ ਆਪਾਂ ਤੁਹਾਨੂੰ ਪੂਰਾ ਚਾਰ ਮੀਟਰ ਫੈਬਰਿਕ ਦਵਾਂਗੇ, ਕੱਪੜਾ ਪੂਰਾ ਹੋ ਜਾਊ, ਉਹੀ ਕੱਪੜਾ ਘੱਟ ਕਰ ਦਾਂਗੇ, ਫਿਰ ਸੂਟ ਨਹੀਂ ਬਣਦਾ, ਫਿਰ ਦਿੱਕਤ ਆਉਂਦੀ ਆ।
ਓਕੇ ਓਕੇ। ਠੀਕ ਆ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਆ ਲਓ ਜੀ,
ਲਓ ਜੀ।
ਤੁਹਾਨੂੰ ਦਸ ਬਾਰਾਂ ਪ੍ਰਿੰਟ ਦਿਖਾਤੇ। ਕੱਪੜਾ ਪਿਓਰ ਕੈਮਰਿਕ ਕਾਟਨ ਹੈ ਜੀ।
ਹਾਂਜੀ।
ਆਹ ਲਓ, ਤੁਹਾਨੂੰ ਕੁਆਲਿਟੀ ਤਾਂ ਕਰਕੇ ਦਿਖਾ ਦਿੰਦੇ ਆਪਾਂ। ਆਹ ਲਓ ਜੀ, ਪਿਓਰ ਕਾਟਨ ਹੈ ਜੀ। ਇਹ 'ਚ ਡਿਜ਼ਾਈਨ ਕਾਫੀ ਹੈਗੇ ਆ, ਤੁਸੀਂ WhatsApp ਦੇ ਉੱਪਰ ਹੈਲੋ ਹਾਈ ਲਿਖ ਦਿਓ, ਤੁਹਾਨੂੰ ਫੋਟੋ ਆ ਜਾਣਗੀਆਂ ਤੇ ਡਿਜ਼ਾਈਨ ਤੁਸੀਂ ਦੇਖ ਹੀ ਲੈਣੇ, ਬਾਕੀ ਦੇ ਡਿਜ਼ਾਈਨ ਤੁਹਾਨੂੰ ਫੋਟੋਆਂ ਦੇ ਭੇਜ ਦਾਂਗੇ।
ਓਕੇ, ਠੀਕ ਆ ਜੀ। ਓਕੇ ਜੀ। ਓਕੇ।
ਇੱਕ ਆਹ ਚੀਜ਼ ਚੈੱਕ ਕਰੋ, ਇਹ ਸ਼ਰਾਰਾ ਸੂਟ ਬਣਾ ਕੇ ਦਿੱਤਾ ਆਪਾਂ ਨੇ।
ਓਕੇ।
ਇਹਦਾ ਤਿੰਨ ਮੀਟਰ ਦਾ ਤਾਂ ਫਲੇਅਰ ਬਣਾਇਆ ਜੀ, ਇੱਕ ਸ਼ਰਾਰਾ ਦਾ ਹੈਗਾ, ਇੱਕ ਇਹ ਆ ਗਿਆ ਜੀ ਤਿੰਨ ਮੀਟਰ ਦਾ।
ਲਓ ਜੀ।
ਫੁੱਲ ਹੈਂਡ ਵਰਕ ਕਰਿਆ ਜੀ ਪੀਸ ਤੇ ਆਪਾਂ ਨੇ,
ਠੀਕ ਆ ਜੀ।
ਉੱਪਰ ਵੀ ਇਹਦੇ ਵਰਕ ਕਰਿਆ ਆਪਾਂ ਨੇ, ਇਹ ਵੀ ਚੈੱਕ ਕਰਾ ਦਿਓ। ਨੈਚੁਰਲ ਕਰੇਪ ਸਟੱਫ ਤੇ ਵਰਕ ਕਰਿਆ ਆ।
ਓਕੇ।
ਤੇ ਨਾਲ ਇਹਦੀ ਜਿਹੜੀ ਸ਼ਰਟ ਬਣਾਈ ਆਪਾਂ ਤੁਹਾਨੂੰ ਸ਼ਰਟ ਵੀ ਚੈੱਕ ਕਰਾਉਣੇ ਆ। ਫੁੱਲ ਹੈਂਡ ਵਰਕ 'ਚ ਪੀਸ ਬਣਿਆ ਆ। ਆਹ ਹੋਊ ਜੀ ਸ਼ਰਟ, ਇਹਦਾ ਸਲੀਵ ਤੇ ਵਰਕ ਆ, ਗਲਾ ਵੀ ਵਰਕ ਆ ਪ੍ਰੋਪਰ।
ਓਕੇ।
ਦੇਖੋ ਕਿੰਨਾ ਪਿਆਰਾ ਵਰਕ ਆ।
ਹਾਂਜੀ।
ਜਿਹੜਾ ਕਸਟਮਰ ਇਹ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਊਗਾ, ਤੁਸੀਂ ਇਹ ਵਾਲਾ ਵਰਕ ਦਸ ਹਜ਼ਾਰ ਰੁਪਏ ਚ ਕਰਵਾ ਸਕਦੇ ਹੋ।
ਹਾਂਜੀ। ਠੀਕ ਆ ਜੀ।
ਮਾਰਕੀਟ ਦੇ ਵਿੱਚ ਜਿਹੜਾ ਦਾ ਪ੍ਰਾਈਸ ਆ ਸਤਾਰਾਂ ਤੋਂ ਵੀਹ ਹਜ਼ਾਰ ਰੁਪਏ ਪ੍ਰਾਈਸ ਆ ਵਰਕ ਦਾ ਇਕੱਲੇ ਦਾ।
ਓਕੇ। ਠੀਕ ਆ ਜੀ।
ਆਪਾਂ ਤੁਹਾਨੂੰ ਸੇਮ ਡਿਟੋ ਵਰਕ, ਕਸਟਮਰ ਨੇ ਆਪਾਂ ਨੂੰ ਫੋਟੋ ਪਾਈ ਸੀਗੀ, ਮੈਂ ਤੁਹਾਨੂੰ ਫੋਟੋ ਵੀ ਚੈੱਕ ਕਰਵਾ ਸਕਦਾ।
ਹਾਂਜੀ।
ਲਓ,
ਲਓ ਜੀ।
ਇਹ ਆਪਣਾ ਕਸਟਮਰ ਆ ਇਟਲੀ ਤੋਂ, ਇਹਨਾਂ ਨੇ ਤਿਆਰ ਕਰਵਾਈ ਆ ਤੇ ਇਟਲੀ ਤੋਂ ਕਸਟਮਰ ਆ।
ਠੀਕ ਆ ਜੀ। ਓਕੇ।
ਓਬਵੀਅਸਲੀ ਮੈਂ ਵੱਧ ਵੀ ਦੱਸ ਸਕਦਾ ਸੀ, ਪਰ ਆਪਣੇ ਜਿਹੜੇ ਰੇਟ ਨੇ ਬਿਲਕੁਲ ਰੀਜ਼ਨੇਬਲ ਨੇ।
ਓਕੇ।
ਸਿਰਫ ਦਸ ਹਜ਼ਾਰ ਰੁਪਏ ਚ ਆਪਾਂ ਨੇ ਵਰਕ ਕਰਕੇ ਦਿੱਤਾ ਆ।
ਲਓ ਜੀ।
ਜੇ ਵਿਦ ਫੈਬਰਿਕ ਲੈਣਾ ਤੁਸੀਂ ਤੇ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਵਰਕ ਵੀ, ਸੌਰੀ ਫੈਬਰਿਕ ਵੀ ਆ ਜਾਊਗਾ।
ਹਾਂਜੀ। ਓਕੇ।
ਟੋਟਲ ਕੋਸਟ ਇਹਦੀ ਬਾਰਾਂ ਕੁ ਹਜ਼ਾਰ ਰੁਪਏ ਦੇ ਵਿੱਚ ਬਣਦੀ ਆ।
ਠੀਕ ਆ ਜੀ।
ਜਿਹੜਾ ਕਸਟਮਰ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਦਸ ਹਜ਼ਾਰ 'ਚ ਵਰਕ ਕਰ ਦਾਂਗੇ।
ਠੀਕ ਆ ਜੀ।
ਉਂਝ ਇਹ ਵਰਕ ਦਾ ਰੇਟ ਤੇਰਾਂ ਹਜ਼ਾਰ ਰੁਪਏ ਆਪਣੇ ਕੋਲ।
ਠੀਕ ਆ ਜੀ। ਲਓ ਜੀ।
ਲਓ ਜੀ,
ਤੇ ਆਹ ਸੇਮ ਡਿੱਟੋ ਬਣਾਤਾ ਨਾ।
ਸੇਮ ਡਿਟੋ ਬਣਾਤਾ ਜੀ, ਸੇਮ ਚੀਜ਼ ਸੇਮ ਕਲਰ ਬਣਾਤਾ ਜੀ।
ਓਕੇ।
ਜਿਹੜਾ ਇਹ ਵਾਲਾ ਡਿਜ਼ਾਈਨ ਲੈ ਕੇ ਆਇਆ ਨਾ, ਮਤਲਬ ਬਹੁਤ ਫੇਮਸ ਡਿਜ਼ਾਈਨ ਆ, ਸਾਰਾ ਕੱਟ ਵਰਕ ਦਾ ਬਣਿਆ ਹੋਇਆ, ਚੈੱਕ ਕਰੋ।
ਹਾਂਜੀ। ਓਕੇ।
ਹਲੋ,
ਲਓ ਜੀ।
ਫਿਨਿਸ਼ਿੰਗ ਬਹੁਤ ਵਧੀਆ, ਫੈਬਰਿਕ ਹੈ ਇਹ ਜਾਰਜਟ ਤੇ ਇਹਦੇ ਸਲੀਵਸ ਤੇ ਵੀ ਵਰਕ ਆ, ਦੇਖੋ ਕਿੰਨਾ ਪਿਆਰਾ।
ਠੀਕ ਆ ਜੀ।
ਇਹ ਚੀਜ਼ਾਂ ਤੁਹਾਨੂੰ ਆਪਣੇ ਕੋਲ ਬਰਬਰੀ ਤੇ ਵੀ ਮਿਲ ਜਾਣਗੀਆਂ, ਕਾਟਨ ਤੇ ਵੀ ਮਿਲ ਜਾਣਗੀਆਂ, ਜਾਰਜਟ ਤੇ ਵੀ ਮਿਲ ਜਾਣਗੀਆਂ।
ਹਾਂਜੀ। ਠੀਕ ਆ ਜੀ। ਓਕੇ ਜੀ।
ਤੇ ਆਪਣੇ ਦਾ ਜਿਹੜਾ ਦੁਪੱਟਾ ਤਿਆਰ ਕਰਿਆ ਆ, ਐਵੇਂ ਦਾ ਦੁਪੱਟਾ ਤਿਆਰ ਕਰਿਆ, ਦੇਖੋ ਕਿੰਨੀ ਫਿਨਿਸ਼ਿੰਗ ਵਾਲਾ ਦੁਪੱਟਾ ਆ, ਫੋਰ ਸਾਈਡ ਕੱਟ ਵਰਕ ਹੋਇਆ।
ਠੀਕ ਆ ਜੀ।
ਹਲੋ ਜੀ, ਤੇ ਇਹਦਾ ਪ੍ਰਾਈਸ ਆ ਸਿਰਫ ਵਿਦ ਫੈਬਰਿਕ ਵਿਦ ਦੁਪੱਟਾ ਸਾਰਾ ਵਰਕ ਪ੍ਰਾਈਸ, ਟੋਟਲੀ ਸੂਟ ਦਾ ਪ੍ਰਾਈਸ ਬਾਰਾਂ ਸੌ ਪੰਜਾਹ ਰੁਪਏ ਆ।
ਹਾਂਜੀ। ਓਕੇ ਜੀ।
ਜੇ ਤੁਸੀਂ ਇਕੱਲਾ ਵਰਕ ਕਰਵਾਉਣਾ ਆਪਣਾ ਫੈਬਰਿਕ ਦੇ ਕੇ, ਸਿਰਫ ਸਾਢੇ ਸੱਤ ਸੌ ਰੁਪਏ ਦਾ ਰੇਟ ਆ ਵਰਕ ਦਾ।
ਠੀਕ ਆ ਜੀ। ਓਕੇ।
ਤੁਸੀਂ ਦੁਪੱਟਾ ਵੀ ਵਿੱਚ ਹੀ ਵਿੱਚ ਹੀ ਇਹਦਾ ਘੇਰਾ, ਵਿੱਚ ਹੀ ਸਲੀਵਸ ਆਉਣੀਆਂ ਵਰਕ ਦੀਆਂ, ਤੇ ਸਿਰਫ ਸਾਢੇ ਸੱਤ ਸੌ 'ਚ ਕਰਵਾ ਸਕਦੇ ਹੋ।
ਠੀਕ ਆ ਜੀ।
ਤੇ ਜਿਹੜੇ ਮਰਜ਼ੀ ਸਟੱਫ ਤੇ ਜਿਹੜੇ ਮਰਜ਼ੀ ਕਲਰ ਤੇ ਤੁਸੀਂ ਆਨਲਾਈਨ ਬਹਿ ਕੇ ਵੀ ਆਰਡਰ ਕਰ ਦੇ ਸਕਦੇ ਹੋ।
ਠੀਕ ਆ ਜੀ।
ਤੇ ਇਹਦੇ 'ਚ ਜਿਵੇਂ ਕਿ ਕਲਰ ਤੁਹਾਨੂੰ ਮੈਂ ਤਿੰਨ ਚਾਰ ਕੇ ਦਿਖਾਉਣਾ ਹੈ, ਇਹ 'ਚ ਤੁਹਾਨੂੰ ਵੀਹ ਕਲਰ ਮਿਲ ਜਾਣਗੇ।
ਓਕੇ।
ਵੀਹ ਕਲਰ ਤੁਹਾਨੂੰ ਜਾਰਜਟ 'ਚ ਮਿਲ ਜਾਣਗੇ ਤੇ ਅਠਾਰਾਂ ਤੋਂ ਵੀਹ ਕਲਰ ਤੁਹਾਨੂੰ ਕਾਟਨ 'ਚ ਮਿਲ ਜਾਣਗੇ, ਅਠਾਰਾਂ ਤੋਂ ਵੀਹ ਕਲਰ ਹੀ ਤੁਹਾਨੂੰ ਬਰਬਰੀ 'ਚ ਮਿਲ ਜਾਣਗੇ।
ਠੀਕ ਆ ਜੀ। ਓਕੇ ਜੀ। ਲਓ ਜੀ।
ਬਰਬਰੀ ਔਰ ਕਾਟਨ ਸਾਰੀ ਮਸ਼ੀਨ ਤੇ ਪਿਆ ਵਰਕ ਹੋ ਰਿਹਾ। ਜਦ ਤੱਕ ਤੁਹਾਡੇ ਕੋਲ ਵੀਡੀਓ ਆਉਣੀ ਆ, ਜਦ ਤੱਕ ਤੁਹਾਨੂੰ ਸਾਰੇ ਪੀਸ ਤਿਆਰ ਮਿਲਣਗੇ।
ਹਾਂਜੀ। ਠੀਕ ਆ ਜੀ।
ਆ ਲਓ ਜੀ, ਦੁਪੱਟੇ ਦੀ ਗੱਲ ਕਰੀਏ, ਪੂਰਾ ਦੁਪੱਟਾ ਹੋਊਗਾ ਢਾਈ ਮੀਟਰ ਦਾ।
ਓਕੇ।
ਸਿਰਫ ਬਾਰਾਂ ਸੌ ਪੰਜਾਹ ਰੁਪਏ ਰੇਟ ਆ ਇਹਦਾ।
ਠੀਕ ਆ ਜੀ।
ਜੇ ਕਿਸੇ ਕਸਟਮਰ ਨੂੰ ਚਾਹੀਦਾ, ਉੱਪਰ ਨੰਬਰ ਚੱਲ ਰਿਹਾ, ਆਰਡਰ ਕਰ ਸਕਦੇ ਹੋ।
ਹਾਂਜੀ।
Delivery all over India free ਹੈ ਇਹਦੀ।
ਠੀਕ ਆ ਜੀ।
ਜਿਹੜਾ ਮਰਜ਼ੀ ਸੂਟ ਤੁਸੀਂ ਲੈ ਲਓ, ਡਿਲੀਵਰੀ ਸਭ ਦੀ ਫ੍ਰੀ ਆ।
ਹਾਂਜੀ। ਠੀਕ ਆ ਜੀ।
ਤੁਸੀਂ ਘਰੇ ਬਹਿ ਕੇ ਮੰਗਵਾ ਸਕਦੇ ਹੋ। ਸਟੱਫ ਆਪਾਂ ਤੋਂ ਜਿਹੜੇ ਮਰਜ਼ੀ ਦੇ, ਜਿਹੜਾ ਮਰਜ਼ੀ ਡਿਜ਼ਾਈਨ ਬਣਵਾ ਸਕਦੇ ਹੋ।
ਓਕੇ ਜੀ।
ਬਾਕੀ ਹੋਰ ਕੋਈ ਵੀ ਤੁਹਾਡਾ ਕੁਐਸਚਨ ਆ, ਤੁਸੀਂ ਗੱਲ ਕਰ ਸਕਦੇ ਹੋ।
ਹਾਂਜੀ।
ਲਓ ਜੀ, ਹੁਣ ਮਸ਼ੀਨੀ ਵਰਕ ਦਾ ਤੁਹਾਨੂੰ ਡਿਜ਼ਾਈਨ ਕਾਫੀ ਦਿਖਾਤੇ ਨੇ ਤੇ ਇਹ ਡਿਜ਼ਾਈਨ ਆ ਗਿਆ ਹੈਂਡ ਵਰਕ ਦਾ।
ਓਕੇ। ਓਕੇ।
ਇਹ ਕਸਟਮਰ ਨੇ ਫੋਟੋ ਭੇਜੀ ਸੀ ਆਪਾਂ ਨੂੰ, ਇਹ ਆਪਾਂ ਨੇ ਕਸਟਮਾਈਜ਼ ਕਰਕੇ ਦਿੱਤਾ ਹੈ ਸੂਟ ਤੇ ਹੈਂਡ ਵਰਕ 'ਚ ਬਣਾਇਆ ਸੂਟ।
ਓਕੇ। ਠੀਕ ਆ ਜੀ।
ਇਹ ਇਹਦੀਆਂ ਬਾਹਾਂ ਬਣਾਈਆਂ ਆਪਾਂ ਨੇ, ਸਲੀਵਸ ਤੇ ਵਰਕ ਇਹ ਵਾਲਾ ਆਊਗਾ।
ਹਾਂਜੀ।
ਦੇਖੋ, ਦਬਕਾ ਵਰਕ ਨਾਲ ਵਾਈਟ ਮੋਤੀ ਦਾ ਕੰਮ ਆ ਤੇ ਬਾਟਮ ਤੇ ਵੀ ਆਪਾਂ ਨੇ ਵਰਕ ਕਰਿਆ ਆ।
ਲਓ ਜੀ। ਓਕੇ। ਲਓ ਜੀ, ਬੋਟਮ ਦੀ ਵਰਕ ਹੈ ਇਹਦੇ।
ਹੁਣ ਜੇ ਇਹ ਵਾਲਾ ਕੋਈ ਵੀ ਮੇਰੀ ਭੈਣ ਨੇ ਵਰਕ ਕਰਵਾਉਣਾ ਆ, ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਇਹ ਵਰਕ ਆਪਣੇ ਕੋਲ ਹੋ ਜਾਂਦਾ ਆ।
ਹਾਂਜੀ। ਠੀਕ ਆ ਜੀ।
ਮਾਰਕੀਟ ਪ੍ਰਾਈਸ ਇਹਦਾ ਪੈਂਤੀ ਸੌ ਤੋਂ ਚਾਰ ਹਜ਼ਾਰ ਰੁਪਏ ਆ।
ਓਕੇ।
ਆਪਣੇ ਕੋਲ ਸੇਮ ਵਰਕ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਹੋ ਜਾਊਗਾ।
ਲਓ ਜੀ।
ਤੇ ਬਾਕੀ ਤੁਹਾਡੇ ਕੋਲ ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਬੁਟੀਕ ਤੋਂ, ਇੰਸਟਾਗ੍ਰਾਮ ਤੋਂ, ਜਿੱਥੋਂ ਮਰਜ਼ੀ ਕੱਢ ਲਓ, ਆਪਣੇ ਕੋਲ ਸੇਮ ਕਸਟਮਾਈਜ਼ ਹੋ ਜਾਊਗਾ, ਡਿਟੋ ਸੇਮ ਬਣਾ ਦਾਂਗੇ।
ਹਾਂਜੀ। ਓਕੇ। ਠੀਕ ਆ ਜੀ।
ਤੇ ਜਿਹੜਾ ਮਰਜ਼ੀ ਡਿਜ਼ਾਈਨ ਮਾਰਕੀਟ 'ਚ ਜਿਹੜਾ ਸੱਤ ਹਜ਼ਾਰ ਅੱਠ ਹਜ਼ਾਰ ਦਾ ਡਿਜ਼ਾਈਨ ਆਪਾਂ ਤੋਂ ਤਿੰਨ ਹਜ਼ਾਰ ਪੈਂਤੀ ਸੌ 'ਚ ਬਣਵਾ ਸਕਦੇ ਹੋ।
ਹਾਂਜੀ। ਠੀਕ ਆ ਜੀ।
ਤੇ ਜੇ ਕਿਸੇ ਕਸਟਮਰ ਨੇ ਸੂਟ ਬਾਏ ਕਰਨਾ, ਨਾਲ ਆਪਣੇ ਇਹ ਵਾਲਾ ਦੁਪੱਟਾ ਲਾਇਆ।
ਹਾਂਜੀ।
ਹਲੋ,
ਲਓ ਜੀ, ਆਹ ਦੁਪੱਟਾ ਆ ਗਿਆ ਨਾਲ ਇਹਦੇ।
ਇਹ ਅੱਜ ਕੱਲ੍ਹ ਇਕੱਲਾ ਦੁਪੱਟਾ ਹੀ ਪੈਂਤੀ ਸੌ ਚਾਰ ਹਜ਼ਾਰ ਰੁਪਏ ਦਾ ਬਣਦਾ। ਆਪਣੇ ਕੋਲ ਕੰਪਲੀਟ ਸੂਟ ਹੀ ਤੁਹਾਨੂੰ ਪਚਵੰਜਾ ਸੌ ਰੁਪਏ ਦਾ ਮਿਲ ਜਾਣਾ, ਵਿਦ ਵਰਕ ਸਟੱਫ ਸਭ ਕੁਝ।
ਹਾਂਜੀ ਹਾਂਜੀ। ਠੀਕ ਆ ਜੀ। ਓਕੇ।
ਤੁਸੀਂ ਆਪਣੀ ਮਰਜ਼ੀ ਨਾਲ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਜਿਹੜੇ ਮਰਜ਼ੀ ਕਲਰ ਤੇ ਬਣਵਾ ਸਕਦੇ ਹੋ, ਜਿਹੜੇ ਮਰਜ਼ੀ ਸਟੱਫ ਤੇ ਵੀ ਬਣਵਾ ਸਕਦੇ ਹੋ।
ਠੀਕ ਆ ਜੀ।
ਤੇ ਹੁਣ ਤੁਹਾਨੂੰ ਨੈਕਸਟ ਚੈੱਕ ਕਰਵਾਉਣਾ ਆ, ਬਹੁਤ ਵਧੀਆ ਫੈਬਰਿਕ ਤੇ ਵਰਕ ਆ।
ਹਾਂਜੀ।
ਹਲੋ ਜੀ, ਘੇਰਾ ਕਸਟਮਰ ਨੇ ਵਰਕ ਕਰਿਆ ਸੀ, ਕਸਟਮਰ ਨੇ ਵੀਡੀਓ ਭੇਜੀ ਸੀ ਆਪਾਂ ਨੂੰ, ਸੇਮ ਬਣਾ ਕੇ ਦਿੱਤਾ ਆਪਾਂ ਨੇ।
ਓਕੇ। ਓਕੇ ਜੀ।
ਤੇ ਸਿਰਫ ਇਹਦਾ ਤੇਰਾਂ ਸੌ ਰੁਪਇਆ ਵਰਕ ਦਾ ਲਿਆ ਆ, ਹੈਂਡ ਵਰਕ ਦਾ ਪੀਸ ਆ, ਪ੍ਰੋਪਰ ਦਬਕੇ ਦਾ ਕੰਮ ਆ ਸਾਰਾ।
ਲਓ ਜੀ। ਓਕੇ ਜੀ। ਲਓ।
ਇਹਦਾ ਤੇਰਾਂ ਸੌ ਰੁਪਏ ਵਿੱਚ ਗਲਾ, ਘੇਰਾ ਤੇ ਬਾਜ਼ੂ ਇਨਕਲੂਡ ਹੈ ਇਹਦੇ ਵਿੱਚ, ਸਿਰਫ ਤੇਰਾਂ ਸੌ ਰੁਪਏ ਦੇ ਵਿੱਚ।
ਠੀਕ ਹੈ ਜੀ। ਓਕੇ।
ਜੇ ਕਿਸੇ ਕਸਟਮਰ ਨੇ ਆਪਣਾ ਫੈਬਰਿਕ ਦੇਣਾ, ਤੇਰਾਂ ਸੌ 'ਚ ਹੋ ਜਾਊਗਾ।
ਠੀਕ ਹੈ। ਹਾਂਜੀ।
ਸਭ ਤੋਂ ਹੀ ਫੈਬਰਿਕ ਲੈਣਾ, ਬਹੁਤ ਵਧੀਆ ਰੇਟ ਨੇ ਆਪਣੇ ਕੋਲ।
ਹਾਂਜੀ।
ਔਰਗੰਜ਼ਾ ਦਾ ਪਲੇਨ ਫੈਬਰਿਕ ਸਿਰਫ ਅੱਸੀ ਰੁਪਏ ਮੀਟਰ ਆ।
ਓਕੇ।
ਕਿਹੜਾ ਮਰਜ਼ੀ ਕਲਰ ਤੁਸੀਂ ਅੱਸੀ ਰੁਪਏ ਮੀਟਰ 'ਚ ਲੈ ਸਕਦੇ ਹੋ।
ਠੀਕ ਹੈ ਜੀ।
ਬਾਕੀ ਹੋਰ ਜਿਹੜੇ ਵੀ ਸਟੱਫ ਚੱਲ ਰਹੇ ਅੱਜ ਕੱਲ੍ਹ, ਬਰਬਰੀ ਵਗੈਰਾ, ਹਰ ਇੱਕ ਤਰ੍ਹਾਂ ਦਾ ਫੈਬਰਿਕ ਹੈਗਾ ਆਪਣੇ ਕੋਲ।
ਹਾਂਜੀ। ਠੀਕ ਹੈ ਜੀ।
ਤੁਸੀਂ ਆਪਣੇ ਨਾਲ WhatsApp ਤੇ ਗੱਲ ਕਰ ਸਕਦੇ ਹੋ, ਕਾਲ ਤੇ ਵੀ ਗੱਲ ਕਰ ਸਕਦੇ ਹੋ।
ਓਕੇ ਜੀ।
ਹੁਣ ਇਹ ਵਾਲਾ ਵਰਕ ਹੈ, ਸਿਰਫ ਹਜ਼ਾਰ ਰੁਪਏ ਦਾ ਵਰਕ ਆ।
ਲਓ ਜੀ।
ਆ ਚੈੱਕ ਕਰੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਕਿੰਨੀ ਪਿਆਰੀ ਵਰਕ ਦੀ ਫਿਨਿਸ਼ਿੰਗ ਆ। ਵਾਈਟ ਮੋਤੀ ਨਾਲ ਵਰਕ ਕਰਿਆ ਸਿਰਫ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ।
ਇਹਦਾ ਆਪਣੇ ਗਲਾ ਵਰਕ ਕਰਿਆ ਆ ਤੇ ਇਹ ਬਾਹਾਂ ਦੇ ਵਰਕ ਆਊਗਾ, ਸੇਮ ਹੀ ਆਪਣੇ ਦੀ ਸਲਵਾਰ ਤੇ ਵਰਕ ਕਰਿਆ।
ਓਕੇ। ਠੀਕ ਹੈ ਜੀ। ਲਓ ਜੀ।
ਜੇ ਇਹੀ ਕਸਟਮਰ ਨੇ ਘੇਰਾ ਬਣਾਉਣਾ ਹੋਵੇ, ਸਿਰਫ ਦੋ ਸੌ ਐਕਸਟਰਾ ਦਾ ਕਰਕੇ ਤੁਸੀਂ ਘੇਰਾ ਵੀ ਬਣਵਾ ਸਕਦੇ ਹੋ ਬਾਰਾਂ ਸੌ ਰੁਪਏ ਦੇ ਵਿੱਚ।
ਓਕੇ ਜੀ।
ਜੇ ਕਿਸੇ ਕਸਟਮਰ ਨੇ ਇਹ ਸੂਟ ਬਾਏ ਕਰਨਾ, ਛੇ ਸੌ ਦਾ ਇਹਦਾ ਫੈਬਰਿਕ ਆ, ਸੋਲਾਂ ਸੌ ਰੁਪਏ ਦਾ ਹੋ ਗਿਆ ਤੇ ਢਾਈ ਸੌ ਦਾ ਦੁਪੱਟਾ ਨਾਲ ਸਾਢੇ ਅਠਾਰਾਂ ਸੌ 'ਚ ਸੂਟ ਬਾਏ ਕਰ ਸਕਦੇ ਹੋ, ਔਰਗੰਜ਼ਾ ਦਾ ਦੁਪੱਟਾ ਨਾਲ।
ਹਾਂਜੀ। ਲਓ ਜੀ। ਠੀਕ ਆ ਜੀ।
ਲਓ ਜੀ, ਇਹ 'ਚ ਤੁਹਾਨੂੰ ਛੇ ਤੋਂ ਸੱਤ ਕਲਰ ਮਿਲ ਜਾਣਗੇ। ਕਲਰਾਂ ਵਾਸਤੇ ਤੁਸੀਂ WhatsApp ਤੇ ਗੱਲ ਕਰ ਸਕਦੇ ਹੋ, ਮੈਸੇਜ ਕਰਕੇ ਕਲਰ ਮੰਗਵਾ ਸਕਦੇ ਹੋ।
ਠੀਕ ਆ ਜੀ। ਓਕੇ।
ਤੇ ਇੱਕ ਆਪਣੇ ਕੋਲ ਇਹੀ ਡਿਜ਼ਾਈਨ ਦੇ ਵਿੱਚ ਆਫ ਵਾਈਟ 'ਚ ਬਹੁਤ ਫੇਮਸ ਡਿਜ਼ਾਈਨ ਇੱਕ ਤਰ੍ਹਾਂ ਕਹਿ ਲਓ ਵੀ ਇਹ ਵਾਲਾ ਜਿਹੜਾ ਡਿਜ਼ਾਈਨ ਆਪਣੇ ਖੀਨ ਖਾਬ ਨਾਲ ਤਿਆਰ ਕਰਿਆ।
ਹਾਂਜੀ। ਓਕੇ।
ਆ ਲਓ, ਇਹਦੀ ਜਿਹੜੀ ਬਾਟਮ ਆ ਖੀਨ ਖਾਬ ਦੀ ਆਊਗੀ।
ਲਓ ਜੀ। ਠੀਕ ਆ ਜੀ।
ਚੈੱਕ ਕਰੋ ਕਿੰਨਾ ਪਿਆਰਾ ਕਨਸੈਪਟ ਹੈ ਇਹ ਵਾਲਾ।
ਹਾਂਜੀ।
ਤੇ ਇਹ ਬਾਜ਼ੂ ਨੇ, ਗਲਾ, ਇਹ ਆਪਣੇ ਬਾਟਮ ਤੇ ਵਰਕ ਕਰਿਆ। ਦੁਪੱਟੇ ਦੀ ਗੱਲ ਕਰੀਏ, ਔਰਗੰਜ਼ਾ ਦਾ ਆਫ ਵਾਈਟ ਦੁਪੱਟਾ, ਵਿੱਚ ਇਹਦੇ ਸ਼ੇਡ ਪਵਾਤੇ ਆਪਣੇ।
ਠੀਕ ਆ ਜੀ।
ਲਓ ਜੀ,
ਲਓ ਜੀ।
ਇਹਦੇ ਵਿੱਚ ਆਪਣੇ ਕਾਫੀ ਕਲਰ ਤਿਆਰ ਕਰੇ ਨੇ, ਮੈਂ ਤੁਹਾਨੂੰ ਕਲਰ ਚੈੱਕ ਕਰਵਾਉਣਾ।
ਹਾਂਜੀ ਹਾਂਜੀ।
ਆ ਦੇਖੋ, ਜਿਵੇਂ ਕਿ ਕਰੀਮ ਕਲਰ ਦੇ ਵਿੱਚ ਮੋਰ ਪੰਖੀ ਦਾ ਲਾਤਾ ਆਪਾਂ ਨੇ, ਵਿੱਚ ਧਾਗਾ ਲੱਗਿਆ ਹੋਇਆ।
ਓਕੇ ਜੀ।
ਤੇ ਇਹਦਾ ਪ੍ਰਾਈਸ ਦੀ ਆਪਾਂ ਗੱਲ ਕਰੀਏ, ਤੁਹਾਨੂੰ ਕਲਰ ਵੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ।
ਪ੍ਰਾਈਸ ਇਹਦਾ ਵਰਕ ਦਾ ਰੇਟ ਉਹੀ ਹੈ ਹਜ਼ਾਰ ਰੁਪਏ।
ਠੀਕ ਹੈ ਜੀ।
ਖੀਨ ਖਾਬ ਦੀ ਬਾਟਮ ਨਾਲ ਦੁਪੱਟਾ, ਦੁਪੱਟੇ ਤੇ ਲੈਸ, ਸਿਰਫ ਅਠਾਰਾਂ ਸੌ ਰੁਪਏ ਦਾ ਸੂਟ ਹੈ।
ਲਓ ਜੀ, ਅਠਾਰਾਂ ਸੌ ਰੁਪਏ ਦਾ। ਇਹ 'ਚ ਤੁਹਾਨੂੰ ਕਲਰ ਆਪਸ਼ਨ ਵੀ ਬਹੁਤ ਮਿਲ ਜੂ ਨਾ, ਜਿਵੇਂ ਨਾ ਗ੍ਰੀਨ ਹੀ ਆ ਗਈ ਹੈ ਨਾ।
ਲਓ ਜੀ, ਕਲਰ ਆਪਸ਼ਨ ਚੈੱਕ ਕਰੋ। ਗ੍ਰੀਨ ਬਾਟਮ ਹੈ ਇਹਦੀ, ਖੀਨ ਖਾਬ ਓਰੀਜਨਲ ਹੈ, ਕੋਈ ਇਹ ਨਹੀਂ ਹੈਗਾ ਕੋਈ ਡੁਪਲੀਕੇਟ ਆ।
ਹੂੰ। ਠੀਕ ਆ ਜੀ।
ਆ ਲਓ, ਮੈਂ ਚੈੱਕ ਕਰਵਾ ਸਕਦਾ।
ਓਕੇ।
ਲਓ, ਸਾਰੀ ਖੀਨ ਖਾਬ ਸਾਰੀ ਓਰੀਜਨਲ ਹੈ।
ਲਓ ਜੀ। ਠੀਕ ਆ ਜੀ।
ਦੁਪੱਟੇ ਸਾਰੇ ਡਬਲ ਸ਼ੇਡ ਆਉਣਗੇ ਇਸ ਤਰ੍ਹਾਂ ਦੇ।
ਓਕੇ।
ਕਲਰ ਇਹ 'ਚ ਤੁਹਾਨੂੰ ਚਾਰ ਆਪਣੇ ਕੋਲ ਐਟ ਅ ਟਾਈਮ ਅਵੇਲੇਬਲ ਹੈ, ਬਾਕੀ 'ਚ ਤੁਹਾਨੂੰ ਦਸ ਕਲਰ ਮਿਲ ਜਾਣਗੇ।
ਹਾਂਜੀ। ਠੀਕ ਆ ਜੀ।
ਵਰਕ ਤੇ ਗਏ ਆ ਸਾਰੇ, ਦਸ ਤੇ ਦਸ ਕਲਰ ਮਿਲ ਜਾਣਗੇ ਤੁਹਾਨੂੰ।
ਲਓ ਜੀ।
ਇਹ ਗਾਜਰੀ ਕਲਰ ਨਾਲ ਬਣਿਆ ਹੈ। ਆਹ ਲਓ ਜੀ, ਬਾਟਮ ਨਾਲ ਦੁਪੱਟਾ ਹੈ ਜੀ ਇਹ ਵਾਲਾ।
ਲਓ ਜੀ।
ਵਰਕ ਰੇਟ ਸਿਰਫ ਹਜ਼ਾਰ ਰੁਪਏ, ਕੰਪਲੀਟ ਸੂਟ ਖੀਨ ਖਾਬ ਬਾਟਮ ਨਾਲ ਲੈਣਾ ਸਿਰਫ ਅਠਾਰਾਂ ਸੌ ਪੰਜਾਹ ਰੁਪਏ।
ਠੀਕ ਆ ਜੀ। ਠੀਕ ਆ ਜੀ। ਲਓ ਜੀ।
ਤੇ ਇੱਕ ਡਿਜ਼ਾਈਨ ਤੁਹਾਨੂੰ ਮੈਂ ਹੁਣ ਇਹ ਵਾਲਾ ਦਿਖਾਉਣਾ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਬੁਟੀਕਾਂ ਦੇ ਉੱਪਰ ਬਹੁਤ ਫੇਮਸ ਡਿਜ਼ਾਈਨ ਆ।
ਹਾਂਜੀ।
ਆ ਚੈੱਕ ਕਰੋ, ਅੰਬੀ ਦਾ ਡਿਜ਼ਾਈਨ ਆ। ਇਹਦਾ ਚਾਰ ਚਾਰ ਹਜ਼ਾਰ ਰੁਪਏ ਡਿਜ਼ਾਈਨ ਦਾ ਲਈ ਜਾਂਦੇ ਆ।
ਓਕੇ।
ਤੇ ਇਹਦੇ ਵਿੱਚ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਵੀ ਕੀ ਚੱਕਰ ਹੈ, ਇਹਦਾ ਰੇਟ ਕਿਉਂ ਘੱਟ ਆ। ਜਿਹੜਾ ਇਹਦੇ ਵਿੱਚ ਇਹ ਵਾਲਾ ਵਰਕ ਹੋਇਆ ਵਿੱਚ, ਇਹ ਸਿਰਫ ਆਰੀ ਦਾ ਹੋਇਆ ਹੋਇਆ।
ਹਾਂਜੀ।
ਇਹੀ ਜੇ ਆਪਾਂ ਕੱਟ ਦਾਣਾ ਦਾ ਕਰ ਦਈਏ, ਪੰਜ ਸੌ ਐਕਸਟਰਾ ਹੋ ਜਾਊਗਾ।
ਠੀਕ ਆ ਜੀ। ਓਕੇ।
ਇਹ ਕੱਟ ਦਾਣਾ ਕਰਕੇ ਮਾਰਕੀਟ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਏ ਲੈ ਜਾਂਦੇ ਨੇ ਐਕਸਟਰਾ।
ਓਕੇ ਜੀ।
ਤੇ ਇਹ ਵਾਲਾ ਜੇ ਵਰਕ ਕਰਵਾਉਣਾ ਹੈ, ਸਿਰਫ ਪੰਦਰਾਂ ਸੌ ਦੇ ਵਿੱਚ ਕਰਵਾ ਸਕਦੇ ਹੋ।
ਠੀਕ ਆ ਜੀ।
ਆਹ ਬਾਹਾਂ ਦਾ ਵਰਕ ਚੈੱਕ ਕਰੋ, ਇਹ ਆਊਗਾ ਜੀ ਬਾਜ਼ੂ ਤੇ ਵਰਕ, ਤੇ ਇਹ ਵਾਲਾ ਆਊਗਾ ਜੀ ਬਾਟਮ ਤੇ,
ਲਓ ਜੀ। ਓਕੇ। ਠੀਕ ਆ ਜੀ, ਆਹ ਬੋਟਮ ਦਾ ਆ ਗਿਆ ਜੀ।
ਬਾਟਮ ਦਾ ਵਰਕ ਆ ਗਿਆ। ਹਾਂਜੀ, ਘੇਰੇ ਦੇ ਉੱਪਰ ਹੀ ਪੱਟੀ ਬਣਾਈ ਆ, ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ
ਠੀਕ ਆ ਜੀ। ਓਕੇ। ਲਓ ਜੀ।
ਇਹ ਵਰਕ। ਜੇ ਤੁਸੀਂ ਇਹ ਵਾਲੀ ਆਰੀ ਦੀ ਜਗ੍ਹਾ ਵੀ ਕੱਟ ਦਾ ਨਾਲ ਲਵਾਉਣਾ ਆ, ਫੁੱਲੀ ਹੈਂਡ ਵਰਕ 'ਚ ਬਣਾਉਣਾ ਆ, ਤੇ ਸਿਰਫ ਇਹਦਾ ਪੰਜ ਸੌ ਰੁਪਏ ਐਕਸਟਰਾ ਲੱਗੂਗਾ, ਦੋ ਹਜ਼ਾਰ 'ਚ ਹੋ ਜਾਊਗਾ।
ਹਾਂਜੀ। ਹਾਂਜੀ। ਠੀਕ ਆ ਜੀ। ਦੋ ਹਜ਼ਾਰ।
ਮਾਰਕੀਟ ਦੇ ਨਾਲੋਂ ਤਾਂ ਫਿਰ ਵੀ ਤੁਹਾਡਾ ਪੰਦਰਾਂ ਸੌ ਦਾ ਫਾਇਦਾ ਹੋ ਰਿਹਾ, ਮਾਰਕੀਟ 'ਚ ਪੈਂਤੀ ਸੌ ਦਾ ਹੋ ਰਿਹਾ।
ਹਾਂਜੀ ਹਾਂਜੀ। ਲਓ ਜੀ।
ਤੇ ਨਾਲ ਆਪਾਂ ਨੇ ਇਹਦਾ ਦੁਪੱਟਾ ਤਿਆਰ ਕਰਿਆ। ਜੇ ਕਿਸੇ ਮੇਰੀ ਭੈਣ ਨੇ ਸੂਟ ਲੈਣਾ, ਪੰਜ ਸੌ ਦਾ ਫੈਬਰਿਕ ਆ, ਪੰਦਰਾਂ ਸੌ ਦਾ ਇਹ 'ਤੇ ਵਰਕ ਕਰਿਆ ਹੋਇਆ, ਦੋ ਹਜ਼ਾਰ ਆ।
ਠੀਕ ਆ ਜੀ। ਹਾਂਜੀ। ਓਕੇ।
ਨਾਲ ਆ ਦੁਪੱਟਾ ਆ, ਬਾਰਾਂ ਸੌ ਰੁਪਏ ਦਾ ਦੁਪੱਟਾ ਆ, ਬੱਤੀ ਸੌ ਦਾ ਟੋਟਲ ਸੂਟ ਆ। ਜਿਹੜਾ ਦੁਪੱਟਾ ਅੱਜ ਕੱਲ੍ਹ ਇਹੀ ਪੈਂਤੀ ਪੈਂਤੀ ਸੌ ਦਾ ਬਣਾ ਰਹੇ ਨੇ, ਤੇ ਕਰੋ, ਔਰਗੰਜ਼ਾ ਫੈਬਰਿਕ ਆ ਦੁਪੱਟੇ ਦਾ, ਉੱਪਰ ਪੇਂਟ ਕਰਕੇ ਹੈਂਡ ਵਰਕ ਕਰਿਆ ਹੋਇਆ।
ਠੀਕ ਆ। ਹਾਂਜੀ ਹਾਂਜੀ। ਠੀਕ ਆ ਜੀ।
ਇਹੀ ਕਲਰ, ਇਹੀ ਡਿਜ਼ਾਈਨ ਦੇ ਵਿੱਚ ਤੁਹਾਨੂੰ ਅੱਠ ਤੋਂ ਦਸ ਕਲਰ ਮਿਲ ਜਾਣਗੇ।
ਓਕੇ।
WhatsApp ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ, ਕਲਰ ਮੰਗਵਾ ਸਕਦੇ ਹੋ।
ਲਓ ਜੀ।
ਆ ਲਓ ਜੀ, ਇਹਦੇ ਵਿੱਚ ਕਰਿਆ ਆਪਣਾ ਦਬਕੇ ਦਾ ਕੰਮ। ਆ ਲਓ ਜੀ,
ਓਕੇ। ਲਓ ਜੀ।
ਸਿਰਫ ਪ੍ਰਾਈਸ ਪੰਦਰਾਂ ਸੌ ਰੁਪਏ ਵਰਕ ਦਾ।
ਠੀਕ ਆ ਜੀ।
ਇਹਦਾ ਆਪਣੇ ਘੇਰਾ ਵੀ ਬਣਾਇਆ, ਆਹ ਕਰੋ ਜੀ ਘੇਰੇ ਤੇ ਪੱਟੀ, ਤੇ ਬਾਜ਼ੂ ਦੇ ਵੀ ਆਪਣੇ ਅੰਬੀਆਂ ਬਣਾਈਆਂ ਨੇ,
ਹਾਂਜੀ। ਲਓ ਜੀ। ਓਕੇ।
ਆਪਣੇ ਬਾਟਮ ਤੇ ਵੀ ਵਰਕ ਕਰਿਆ।
ਠੀਕ ਆ ਜੀ।
ਸਿਰਫ ਪੰਦਰਾਂ ਸੌ ਰੁਪਏ ਵਰਕ ਰੇਟ ਆ।
ਓਕੇ।
ਤੁਸੀਂ ਕਿਹੜਾ ਮਰਜ਼ੀ ਡਿਜ਼ਾਈਨ ਕੱਢ ਲਓ ਆਨਲਾਈਨ, ਤੁਹਾਨੂੰ ਪੰਜਾਹ ਪਰਸੈਂਟ ਦੇ ਆਫ ਤੇ ਹੀ ਵਰਕ ਕਰਕੇ ਦਵਾਂਗੇ, ਜਿਹੜਾ ਮਰਜ਼ੀ ਡਿਜ਼ਾਈਨ।
ਹਾਂਜੀ।
ਇਹੀ ਵਾਲਾ ਸੂਟ ਤੁਸੀਂ ਬਾਏ ਕਰਨਾ, ਪੰਜ ਸੌ ਦਾ ਫੈਬਰਿਕ ਹੈ, ਦੋ ਹਜ਼ਾਰ 'ਚ ਸੂਟ ਬਾਏ ਕਰ ਸਕਦੇ ਹੋ।
ਠੀਕ ਆ। ਠੀਕ ਆ ਜੀ।
ਇਹਦਾ ਦੁਪੱਟਾ ਹੈ ਜਿਹੜਾ, ਆ ਲਓ ਜੀ, ਦੁਪੱਟਾ ਬਾਰਾਂ ਸੌ ਦਾ ਦੁਪੱਟਾ ਹੈ, ਨਾਲ ਇਹਦੇ ਲੈਸ ਲੱਗੂਗੀ।
ਹਾਂਜੀ।
ਪੂਰਾ ਸੂਟ ਵੀ ਬਾਏ ਕਰ ਸਕਦੇ ਹੋ ਬੱਤੀ ਸੌ ਰੁਪਏ ਦੇ ਵਿੱਚ।
ਲਓ ਜੀ, ਬੱਤੀ ਸੌ ਰੁਪਏ ਦੇ ਵਿੱਚ ਆਹ ਦੁਪੱਟਾ ਆ ਗਿਆ ਇਹਦਾ।
ਜੇ ਤੁਸੀਂ ਇਹ ਕਿਤੋਂ ਹੋਰ ਕਸਟਮਾਈਜ਼ ਕਰਵਾਉਣੇ ਹੋ, ਘੱਟੋ ਘੱਟ ਛੇ ਛੇ ਸੱਤ ਸੱਤ ਹਜ਼ਾਰ ਰੁਪਏ ਦੇ ਵਿੱਚ ਹੁੰਦੇ ਆ।
ਹਾਂਜੀ ਹਾਂਜੀ। ਲਓ ਜੀ।
ਇੱਕ ਤੁਹਾਨੂੰ ਵਰਕ ਚੈੱਕ ਕਰਾਉਣਾ ਇਹ ਵਾਲਾ, ਇਹ ਫੁੱਲੀ ਹੈਂਡ ਵਰਕ ਹੈ ਜੀ, ਤੇ ਪੂਰਾ ਹੱਥ ਨਾਲ ਵਰਕ ਹੋਇਆ ਸਾਰੇ 'ਚ।
ਠੀਕ ਆ ਜੀ। ਓਕੇ।
ਇਹ ਵਾਲਾ ਜਿਹੜਾ ਵਰਕ ਆ, ਮਾਰਕੀਟ ਦੇ ਵਿੱਚ ਪੰਤਾਲੀ ਸੌ ਰੁਪਏ, ਚਾਰ ਹਜ਼ਾਰ ਰੁਪਏ ਲੈ ਰਹੇ ਨੇ,
ਹਾਂਜੀ। ਓਕੇ।
ਤੇ ਕੋਈ ਮਾਰਕੀਟ 'ਚ ਹੈਗਾ ਜੋ ਲੈਸ ਕਰਕੇ ਤੁਹਾਨੂੰ ਪੈਂਤੀ ਸੌ, ਤਿੰਨ ਹਜ਼ਾਰ 'ਚ ਕਰ ਦੇਣਗੇ।
ਹਾਂਜੀ।
ਆਪਣੇ ਕੋਲ ਸਿਰਫ ਇਹ ਚੌਦਾਂ ਸੌ ਰੁਪਏ ਦਾ ਹੈ ਵਰਕ।
ਲਓ ਜੀ, ਚੌਦਾਂ ਸੌ ਰੁਪਏ ਦਾ।
ਤੇ ਇਹਨੂੰ ਕਲੋਜ਼ ਕਰਕੇ ਚਾਹੇ ਚੈੱਕ ਕਰਾ ਦਿਓ, ਕੋਈ ਆਰੀ ਦਾ ਕੰਮ ਨਹੀਂ, ਸਾਰਾ ਫੁੱਲੀ ਹੈਂਡ ਹੈ। ਇਹ 'ਚ ਇੱਕ ਪਰਸੈਂਟ ਵੀ ਆਰੀ ਨਹੀਂ ਹੈਗੀ, ਸਾਰਾ ਹੈਂਡ ਵਰਕ ਹੈ, ਸਿਰਫ ਔਰ ਸਿਰਫ ਚੌਦਾਂ ਸੌ ਰੁਪਏ ਦੇ ਵਿੱਚ।
ਠੀਕ ਆ ਜੀ।
ਆ ਬਣਿਆ ਇਹਦਾ ਗਲਾ।
ਲਓ ਜੀ।
ਤੁਸੀਂ ਜਿਹੜਾ ਮਰਜ਼ੀ ਡਿਜ਼ਾਈਨ ਭੇਜ ਦਿਓ, ਪੰਜਾਹ ਪਰਸੈਂਟ ਤੱਕ ਦੀ ਆਫਰ ਕਰ ਦਾਂਗੇ ਤੁਹਾਨੂੰ ਜਿਹੜੇ ਮਰਜ਼ੀ ਡਿਜ਼ਾਈਨ ਤੇ।
ਓਕੇ।
ਜਿਹੜਾ ਤੁਸੀਂ ਫੈਬਰਿਕ ਕਹੋਗੇ, ਹਰ ਇੱਕ ਆਪਣੇ ਕੋਲ ਫੈਬਰਿਕ ਹੈਗਾ।
ਹਾਂਜੀ।
ਪਲੇਨ ਕਰੇਬ ਲੈਣੀ ਆ, ਬਰਬਰੀ ਲੈਣੀ ਆ, ਜਿਹੜਾ ਫੈਬਰਿਕ ਮੂੰਹ ਚੋਂ ਕੱਢ ਦੋਗੇ ਉਹੀ ਮਿਲ ਜੂਗਾ।
ਹਾਂਜੀ। ਹਾਂਜੀ। ਠੀਕ ਆ ਜੀ।
ਜਿਹੜਾ ਕਲਰ ਕਹੋਗੇ ਉਹ ਮਿਲ ਜੂਗਾ, ਜਿਹੜਾ ਵਰਕ ਕਹੋਗੇ ਉਹ ਵੀ ਹੋ ਜੂਗਾ।
ਓਕੇ ਜੀ।
ਜਿਵੇਂ ਇਹ ਵਾਲਾ ਡਿਜ਼ਾਈਨ ਆ, ਇਹਦਾ ਡਿਜ਼ਾਈਨ ਚੈੱਕ ਕਰੋ, ਇਹ ਫੁੱਲੀ ਹੈਂਡ ਵਰਕ 'ਚ ਬਣਿਆ ਹੋਇਆ, ਤੇ ਔਰਗੰਜ਼ਾ ਆਪਣੇ ਤੇ ਫੈਬਰਿਕ ਲਾਇਆ ਹੋਇਆ।
ਓਕੇ।
ਇਹਦੇ ਬਾਹਾਂ ਤੇ ਵੀ ਵਰਕ ਕਰਿਆ ਤੇ ਇਹ ਬਾਟਮ ਤੇ ਵੀ ਵਰਕ ਕਰਿਆ।
ਓਕੇ। ਲਓ ਜੀ।
ਹੈਂਡ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਕਿੰਨੀ ਪਿਆਰੀ, ਆਪਣੇ ਖੁਦ ਦਾ ਵਰਕ ਕਰਿਆ ਹੋਇਆ ਇਹ।
ਹਾਂਜੀ।
ਤੇ ਇਹਦਾ ਜਿਹੜਾ ਵਰਕ ਦੀ ਕੋਸਟ ਆ ਸਿਰਫ ਦੋ ਹਜ਼ਾਰ ਰੁਪਏ ਆ।
ਲਓ।
ਬਾਟਮ ਤੇ ਵੀ ਵਰਕ ਆਊਗਾ, ਬਾਜ਼ੂ ਤੇ ਵੀ, ਪੂਰਾ ਫਰੰਟ ਹੈਵੀ ਆ।
ਠੀਕ ਹੈ। ਓਕੇ ਜੀ।
ਇਹਦੇ ਵਿੱਚ ਕੋਈ ਆਰੀ ਨਹੀਂ, ਫੁੱਲ ਹੈਂਡ ਵਰਕ ਆ, ਸਿਰਫ ਦੋ ਹਜ਼ਾਰ ਰੁਪਏ ਕੋਸਟ ਹੈ ਇਹਦੀ।
ਠੀਕ ਆ ਜੀ।
ਤੇ ਇੱਕ ਡਿਜ਼ਾਈਨ ਤੁਹਾਨੂੰ ਮੈਂ ਹੋਰ ਦਿਖਾਉਣਾ।
ਲਓ ਜੀ, ਇੱਕ ਹੋਰ ਆ ਗਿਆ।
ਲਓ ਜੀ, ਲਓ ਜੀ, ਡਿਜ਼ਾਈਨ ਇਹ ਵਾਲਾ ਚੈੱਕ ਕਰੋ।
ਲਓ ਜੀ।
ਜੇ ਕਿਸੇ ਨੇ ਇਹ ਵਾਲਾ ਤੁਸੀਂ ਹੈਂਡ ਵਰਕ ਕਰਵਾਉਣਾ ਹੈ, ਆਪਾਂ ਤੋਂ ਪੱਚੀ ਸੌ ਚ ਕਰਵਾ ਸਕਦੇ ਹੋ।
ਓਕੇ। ਠੀਕ ਆ ਜੀ।
ਪੱਚੀ ਸੌ ਰੁਪਏ ਦੇ ਵਿੱਚ ਇਹਦਾ ਪੂਰਾ ਫਰੰਟ ਹੈ, ਬਾਜ਼ੂ ਨੇ ਔਰ ਬਾਟਮ ਤੇ ਵਰਕ ਆ।
ਹਾਂਜੀ।
ਇਹ ਥੋੜਾ ਹੈਵੀ ਪੀਸ ਆ, ਪੱਚੀ ਸੌ ਰੁਪਏ ਦਾ ਸਿਰਫ ਵਰਕ ਆ। ਮਾਰਕੀਟ 'ਚ ਤਾਂ ਮੇਰੇ ਖਿਆਲ 'ਚ ਇਹ ਛੇ ਹਜ਼ਾਰ ਪੈਂਹਠ ਸੌ ਰੁਪਏ ਵਰਕ ਹੈ ਇਹਦਾ।
ਓਕੇ।
ਤੁਹਾਨੂੰ ਪੰਜਾਹ ਪਰਸੈਂਟ ਤੇ ਕਿਹਾ ਆਫ ਤੇ ਪੰਜਾਹ ਪਰਸੈਂਟ ਤੇ ਦਵਾਂਗੇ। ਪਹਿਲਾਂ ਤੁਸੀਂ ਇੰਸਟਾ ਤੋਂ ਕੋਈ ਡਿਜ਼ਾਈਨ ਕੱਢ ਲਓ, ਫਿਰ ਤੁਸੀਂ ਮਾਰਕੀਟ ਟਰਾਈ ਕਰ ਲਓ, ਫਿਰ ਆਪਣੇ ਕੋਲ ਆ ਜਾਓ, ਪੰਜਾਹ ਪਰਸੈਂਟ ਦੇ ਪੈਸੇ ਦੇ ਦਿਓ।
ਹਾਂਜੀ। ਠੀਕ ਆ ਜੀ।
ਲਓ ਜੀ, ਆਹ ਵਰਕ ਆ, ਪੂਰਾ ਹੈਵੀ ਵਰਕ ਹੈ ਜੀ।
ਲਓ ਜੀ।
ਸੇਮ ਪੱਚੀ ਸੌ ਚ ਬਣਾ ਦਾਂਗੇ ਵਰਕ।
ਠੀਕ ਆ ਜੀ। ਓਕੇ।
ਤੇ ਜੇ ਕਹੋਗੇ ਵੀ ਵਰਕ ਦਾ ਕਲਰ ਇਹਨਾਂ ਨੇ ਰੇਟ ਘਟਾਇਆ ਹੋਇਆ ਵੀ ਫੈਬਰਿਕ ਮਹਿੰਗਾ ਦੇਣਗੇ, ਤੁਹਾਨੂੰ ਫੈਬਰਿਕ ਦੇ ਰੇਟ ਵੀ ਦੋ ਤਿੰਨ ਮੈਂ ਮੈਂਸ਼ਨ ਕਰ ਦੇਣਾ।
ਹਾਂਜੀ।
ਵਧੀਆ ਔਰਗੰਜ਼ਾ ਦਾ ਤੁਹਾਨੂੰ ਦੱਸਿਆ ਸੀ ਅੱਸੀ ਰੁਪਏ ਮੀਟਰ।
ਠੀਕ ਆ ਜੀ।
ਜੇ ਕਿਸੇ ਨੇ ਨੈਚੁਰਲ ਕਰੇਪ ਲੈਣੀ ਆ, ਜਿਹੜਾ ਮਰਜ਼ੀ ਕਲਰ ਲੈ ਲਓ, ਇੱਕ ਸੌ ਦਸ ਰੁਪਏ ਮੀਟਰ।
ਠੀਕ ਆ ਜੀ।
ਜਿਹੜਾ ਕਲਰ ਕਹੋਗੇ ਉਹੀ ਮਿਲ ਜੂਗਾ।
ਓਕੇ।
ਤੇ ਇਹਦਾ ਪੱਚੀ ਸੌ ਹੈਂਡ ਵਰਕ ਦਾ। ਜੇ ਫੈਬਰਿਕ ਲੈਣਾ ਤੁਸੀਂ ਔਰਗੰਜ਼ਾ, ਅੱਸੀ ਰੁਪਏ ਮੀਟਰ ਹੈ, ਨੈਚੁਰਲ ਕਰੇਪ ਇੱਕ ਸੌ ਦਸ ਰੁਪਏ ਮੀਟਰ ਆ।
ਹਾਂਜੀ। ਓਕੇ।
ਕੋਈ ਅਦਰ ਸਟੱਫ ਜਿਹੜਾ ਤੁਹਾਨੂੰ ਕੋਈ ਦੇਖਿਆ ਹੋਇਆ, ਤੁਸੀਂ ਮੇਰੇ ਨਾਲ ਗੱਲ ਕਰਕੇ ਉਹ ਵੀ ਪੁੱਛ ਸਕਦੇ ਹੋ।
ਠੀਕ ਆ ਜੀ।
ਜਿਵੇਂ ਕੋਈ ਜੋਰਜੱਟ ਵਗੈਰਾ ਲੈਣੀ ਆ, ਸੱਠ ਪੈਂਹਠ ਰੁਪਏ ਮੀਟਰ ਆ। ਕੋਈ ਜ਼ਿਆਦਾ ਰੇਟ ਨਹੀਂ ਹੈਗੇ, ਬਿਲਕੁਲ ਰੀਜ਼ਨੇਬਲ ਰੇਟ ਨੇ।
ਠੀਕ ਆ ਜੀ।
ਕੋਈ ਕਲਰ ਨਹੀਂ ਵੀ ਹੈਗਾ, ਆਪਾਂ ਡਾਈ ਕਰਾ ਕੇ ਬਣਾ ਕੇ ਦੇਵਾਂਗੇ ਪੱਕੇ ਰੰਗ ਦਾ ਜੀ।
ਓਕੇ, ਠੀਕ ਆ ਜੀ। ਹਾਂਜੀ।
ਲੋ ਜੀ, ਤੁਹਾਨੂੰ ਸਾਰੀ ਵੈਰਾਈਟੀ ਆਪਾਂ ਨੇ ਦਿਖਾਤੀ ਆ, ਜਿਵੇਂ ਜਿਵੇਂ ਦਾ ਵਰਕ ਹੁੰਦਾ ਤੁਹਾਨੂੰ ਉਹ ਵੀ ਦੱਸਤਾ।
ਹਾਂਜੀ।
ਤੇ ਬਾਕੀ ਆਪਣੇ ਕੋਲ ਐਵੇਂ ਦੇ ਵਰਕ ਹੁੰਦੇ ਨੇ, ਤੇ ਇਹ ਵਰਕ ਆਪਣੇ ਕੋਲ ਐਟ ਅ ਟਾਈਮ ਸ਼ਾਪ ਤੇ ਤਿਆਰ ਨਹੀਂ ਸੀਗੇ।
ਠੀਕ ਆ ਜੀ। ਠੀਕ ਆ ਜੀ। ਓਕੇ।
ਤੇ ਇਹ ਵੀ ਮਿਲ ਜੂ ਤੁਹਾਨੂੰ ਸਾਰੇ ਵਰਕ, ਇਹ ਬਲੈਕ ਕਲਰ 'ਚ।
ਠੀਕ ਆ ਜੀ। ਓਕੇ।
ਇਹ ਸਾਰੇ ਡਿਜ਼ਾਈਨ ਤੁਹਾਨੂੰ ਆਪਣੀ ਸ਼ਾਪ ਤੋਂ ਮਿਲਣਗੇ।
ਠੀਕ ਆ ਜੀ।
ਲਓ ਜੀ, ਇੱਕ ਜਿਹੜਾ ਆਹ ਵਾਲਾ ਡਿਜ਼ਾਈਨ ਤੁਹਾਨੂੰ ਲਾਸਟ ਦਿਖਾਉਣਾ, ਇਹ ਬਹੁਤ ਫੇਮਸ ਡਿਜ਼ਾਈਨ ਆ। ਇਹਦੇ ਪਾਕਟ ਬਣਦੀ ਹੈ ਦੇਖੋ।
ਹਾਂਜੀ। ਓਕੇ।
ਤੇ ਇਹ ਸਾਰੇ ਡਿਜ਼ਾਈਨਾਂ ਦੇ ਜਿਹੜੇ ਪਫ ਨੇ ਵਰਕ ਦਾ ਮਤਲਬ ਕੰਪਿਊਟਰ ਹੈ, ਪਫ ਵਰਕ ਦੇ ਸਾਰੇ ਆਪਣੇ ਕੋਲ ਕੰਪਿਊਟਰ 'ਚ ਸਾਰੇ ਹੈਗੇ ਨੇ।
ਠੀਕ ਆ ਜੀ।
ਇਹ ਵਰਕ ਸਾਰੇ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਤੱਕ ਵਰਕ ਨੇ।
ਓਕੇ।
ਆਹ ਸਾਰੇ ਵਰਕ ਆਪਣੇ ਕੋਲ ਹੈਗੇ ਨੇ।
ਠੀਕ ਆ ਜੀ।
ਬਾਕੀ ਜਿਹੜਾ ਡਿਜ਼ਾਈਨ ਤੁਸੀਂ ਭੇਜ ਦੋਗੇ, ਇੰਸਟਾ ਤੋਂ ਕੱਢ ਲਓ, ਜਿੱਥੋਂ ਮਰਜ਼ੀ ਤੁਸੀਂ ਡਿਜ਼ਾਈਨ ਕੱਢ ਕੇ ਆਪਾਂ ਨੂੰ ਭੇਜ ਦਿਓ, ਸੇਮ ਬਣਾ ਕੇ ਦੇਵਾਂਗੇ, ਚਾਹੇ ਉਹ ਕੰਪਿਊਟਰ ਵਰਕ ਆ, ਚਾਹੇ ਹੈਂਡ ਵਰਕ ਆ।
ਹਾਂਜੀ। ਹਾਂਜੀ। ਓਕੇ। ਓਕੇ।
ਤੇ ਬਾਕੀ ਤੁਸੀਂ ਆਹ ਡਿਜ਼ਾਈਨ ਦੇਖ ਹੀ ਲੈਣੇ।
ਹਾਂਜੀ।
ਆਪਣੀ ਸ਼ਾਪ ਦਾ ਐਡਰੈਸ ਹੈਗਾ ਆ ਮਲੇਰਕੋਟਲਾ ਤੇਲੀਆਂ ਬਾਜ਼ਾਰ, ਸਰਹੰਦੀ ਗੇਟ ਤੋਂ ਨੀਅਰ ਹੈਗਾ, ਜੱਟਪੁਰਾ ਮੁਹੱਲਾ।
ਹਾਂਜੀ। ਠੀਕ ਆ ਜੀ।
ਬਾਕੀ ਤੁਹਾਨੂੰ ਐਡਰੈਸ ਦੀ ਆਪਾਂ ਵੀਡੀਓ ਬਣਾ ਕੇ ਵੀ ਪਾ ਦਾਂਗੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ।
Thank you so much.